ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰਹੋ ਆਪਣੀ ਜ਼ਿੰਦਗੀ ਦੇ ਵਿੱਚ। ਪ੍ਰਮਾਤਮਾ ਤੁਹਾਡੀ ਸਾਰਿਆਂ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੇ। ਬੈਠੇ ਆ ਜੀ ਸਰਦਾਰ ਸਾਹਿਬ ਬਣ ਕੇ ਐਨ ਵਧੀਆ, ਐਨਕ ਨੂੰ ਲਾ ਲਈ ਤੇ ਘਰੇ ਘੜੀ ਘੁੜੀ ਲਾ ਕੇ, ਮੁੰਦੀ ਮਾਂਦੀ ਪਾ ਕੇ, ਐਨਕਾਂ ਊਨਕਾਂ ਲਾ ਕੇ ਆਪਣੇ ਘਰ ਦੇ ਵਿੱਚ ਆਪਾਂ ਐਨ ਬੈਠੇ ਹਾਂ। ਉਹਦਾ ਕਾਰਨ ਵੀ ਇੱਕ ਹੋਰ ਹੈਗਾ, ਮੇਰੀਆਂ ਰੀਸਾਂ ਕਰਨ ਨੂੰ ਫਿਰਦੇ ਨੇ ਲੋਕ, ਮੇਰੀਆਂ ਰੀਸਾਂ ਕਿੱਕਣਾ ਲੋਕ, ਮੈਂ ਬਾਹਰ ਵਾਲੇ ਲੋਕਾਂ ਨੂੰ ਨਹੀਂ ਕਹਿੰਦਾ, ਛੱਡੋ, ਉਹ ਤਾਂ ਉਹ ਮੇਰੇ ਉਹ ਲੋਕਾਂ ਨੂੰ ਕਹਿੰਦੇ, ਮੈਂ ਆਪਣੀ ਵਾਈਫ ਦੀ ਗੱਲ ਕਰਦਾ। ਉਹ ਸੋਚਦੀ ਵੀ ਜਿੱਕਣਾ ਮੈਂ ਬੈਠਾ ਰਹਿੰਦਾ ਸਾਰੀ ਦਿਹਾੜੀ ਕਿ ਵੀ ਇਹਨਾਂ ਦਾ ਕੰਮ ਕਾਰ ਆ ਵੀ ਭਈਆ ਕੱਖ ਕੰਡਾ ਕਰ ਦਿੰਦਾ, ਵੀ ਇਹ ਬਸ ਐਂ ਬੈਠੇ ਵਿਹਲੇ ਜਿਹੇ ਫਲਾਣਾ, ਐਦਾਂ ਦੇ ਬਹੁਤ ਦਿਮਾਗ ਦੇ ਵਿੱਚ ਗੱਲਾਂ ਚੱਲਦੀਆਂ ਉਹਨਾਂ ਦੇ। ਪਰ ਮੈਂ ਵੀ ਇੱਕ ਚੀਜ਼ ਨੋਟ ਕਰਦਾ ਦੇਖ ਰਿਹਾ ਪਿਛਲੇ ਕਈ ਦਿਨਾਂ ਤੇ ਵੀ ਕੋਈ ਉਹ ਨਾਗਾ ਹੋਣਾ ਏ ਜਿਸ ਦਿਨ ਫੋਨ ਕਰਕੇ ਹਰੀ ਵਾਲੀ ਭਾਬੀ ਨੂੰ ਇਸ ਘਰ ਦੇ ਵਿੱਚ ਨਹੀਂ ਸੱਦਿਆ ਜਾਂਦਾ। ਹੈਂ, ਫਿਰ ਤਾਂ ਫਿਰ ਮੇਰੇ ਵਾਂਗੂ ਮੁੰਦੀਆਂ ਨਹੀਂ ਪਾ ਕੇ ਬੈਠ ਹੋਣਾ ਤੇ ਨਾ, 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 ਇਹ ਨਹੀਂ ਹੋ ਸਕਦੀ, ਇਹ ਰੀਝ ਨਹੀਂ ਪੂਰੀ ਹੋਣੀ ਇਹਨਾਂ ਦੀ, ਇਹ ਮੈਨੂੰ ਪਤਾ। ਇਹ ਰੀਝ ਕਦੋਂ ਪੂਰੀ ਹੋਣੀ ਹੈ? ਹੁਣ ਮੈਂ ਪਿਛਲੇ ਕਈ ਦਿਨਾਂ ਤੇ ਲੰਗਰ ਪਾਣੀ ਬਣਾਉਣਾ ਛੱਡਤਾ ਵੀ ਭਾਈ ਮੈਂ ਨਹੀਂ ਸਬਜ਼ੀ ਨੂੰ ਤੜਕਾ ਲਾਉਣਾ, ਮੈਂ ਨਹੀਂ ਕੁਛ ਕੱਟਣਾ, ਮੈਂ ਨਹੀਂ ਕਰਨਾ ਫਲਾਣਾ ਢਿਮਕਾ ਅਮਕਾ। ਉੱਦਣ ਦੀ ਦੁਖੀ ਹੋਈਆਂ ਫਿਰਦੀਆਂ ਇਹ। ਸੰਦੀਪ ਵਿਚਾਰੀ ਉਹ ਤਾਂ ਢਿੱਲੀ ਮਿੱਸੀ, ਚਲੋ ਉਹਨੂੰ ਕਿਆ ਕਹਿ ਸਕਦੇ ਆਪਾਂ। ਪਰ ਮੈਂ ਇੱਕ ਹੈਰਾਨ ਆ ਵੀ ਆਹ ਭਾਂਡੇ ਜੇ ਅਸੀਂ ਪਹਿਲੇ ਬਲੌਗ ਦੇ ਵਿੱਚ ਕੱਢੇ ਸੀਗੇ, ਭਾਂਡੇ ਢਿੰਡਾ ਜਿਹਾ, ਵੀ ਉਹ ਭਾਬੀ ਕਿੱਧਰ ਤੇ ਆ ਗਈ? ਫੋਨ ਸੁਖਵੀਰ ਦੇ ਕੋਲ ਨਹੀਂ ਤਾਂ ਹੈਗਾ, ਤੇ ਦੂਆ ਫੋਨ ਲੱਭ ਗਿਆ। ਹੁਣ ਸਵੇਰ ਦਾ ਤਾਂ ਫੋਨ ਲੱਭਦੇ ਫਿਰਦੇ ਆ, ਕਿੱਥੇ ਹੈ ਕਿੱਥੇ ਨਹੀਂ ਹੈਗਾ। ਹੁਣ ਦੇਖਦੇ ਕੰਮ ਤੇ ਲੱਗੀ ਵੀ ਆ ਤਾਂ ਚੱਲ ਇੰਨਾ ਸ਼ੁਕਰ ਕਰ ਵੀ ਛਾਵਾਂ ਆ ਗਈ ਇਹਨਾਂ ਦੇ ਕੋਲ। ਮੈਨੂੰ ਲੱਗਦਾ ਵੀ ਇਸ ਹਿਸਾਬ ਕਰਕੇ ਮੁੜ ਗਿਆ, ਮੁੜਿਆ, ਮੁੜਿਆ, ਹੁਣ ਤਾਂ ਮੁੜਿਆ, ਬੱਦਲ ਵੀ ਹੋ ਗਿਆ ਬਾਈ, ਠੀਕ ਹੋ ਗਿਆ ਕੰਮ। ਮਿਲਾਓ ਜੀ ਉੱਧਰ ਚੱਲ ਕੇ ਉਹਨਾਂ ਨੂੰ ਮਾੜਾ ਜਿਹਾ, ਨਾਲੇ ਕਰੀਏ ਚਾਰ ਸਵਾਲ ਜਵਾਬ ਇਹਨਾਂ ਦੇ ਨਾਲ ਵੀ ਭਾਬੀ ਕਾਹਤੇ ਸੱਦੀ ਹੈਂ? ਮੁੰਦੀਆਂ ਨਹੀਂ ਪਾ ਕੇ ਬੈਠ ਹੋਣੀਆਂ ਮੇਰੇ ਵਾਂਗੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਕਹਿੰਦੇ ਹੁੰਦੇ ਜੀ, ਸੋਨਾ ਤਾਂ ਕੂੜਾ ਹੁੰਦਾ।
ਸੋਨਾ ਕੂੜਾ ਹੁੰਦਾ?
ਹਾਂ।
ਕਿਹਨੇ ਕਿਹਾ?
ਮੈਨੂੰ ਪਤਾ ਕੋਈ।
ਮੈਨੂੰ ਉੱਧਰ ਜਾਣ ਦੇ, ਮੁੜ ਜਾਣ ਦੇ, ਫਿਰ ਚੂਹੀ ਹੁੰਦੀ ਹੈ। ਇਹ ਕਿਆ ਹੁੰਦਾ ਸੋਨਾ?
ਸੋਨਾ ਕੂੜਾ ਹੁੰਦਾ, ਜਿਵੇਂ ਤੁਸੀਂ ਕਹਿ ਦਿੰਦੇ ਆ ਨਾ ਵੀ ਮੁੰਦੀਆਂ ਪਾ ਕੇ ਬੈਠਣਾ ਚਾਹੁੰਦੀ ਹੈ ਇਹ।
ਨਹੀਂ, ਸੋਨਾ।
ਹਾਂ, ਹੁਣ ਇਹਨਾਂ ਨੇ ਕਹਿਣਾ ਜੀ ਸੋਨਾ ਤਾਂ ਇਹ ਹੈ ਨਹੀਂ।
ਨਹੀਂ, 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 ਨਹੀਂ। ਸੋਨਾ ਹੈ। ਇਹ ਤਾਂ ਸਾਡੇ ਮੰਨਣ ਪਰ ਭਾਬੀ। ਜੇ ਮੰਨ ਲਿਆ ਤਾਂ ਹੈਗਾ, ਜੇ ਨਾ ਮੰਨਿਆ ਤਾਂ ਕੂੜਾ ਹੈ।
ਕੂੜਾ ਹੈ, ਹਾਂ।
ਜੇ ਪਾਣੀ ਨੂੰ ਆਪਾਂ ਮੰਨ ਲਓ, ਜੇ ਅਜਮੇਰ ਸ਼ਰੀਫ ਗਏ ਤੇ ਅਸੀਂ, ਉੱਥੇ ਖਵਾਜੇ ਦੀ ਜਗ੍ਹਾ ਹੈ, ਜੇ ਮੰਨ ਲਿਆ ਇਹ ਖਵਾਜਾ, ਨਹੀਂ ਮੰਨਿਆ ਪਾਣੀ ਹੈ। ਮੰਨ ਲਈ ਗੰਗਾ ਹੈ, ਨਹੀਂ ਮੰਨੀ ਉਹ ਪਾਣੀ ਹੈ ਉਹ। ਸਮਝ ਗਏ ਨਾ ਗੱਲ? ਇਹ ਗੱਲਾਂ ਵੱਖ ਹੈ, ਮੰਨਣ ਪਰ ਆ ਸਾਰਾ ਕੁਛ ਹੈ ਨਾ। ਤੇ ਜਾਣੀ ਇਹ ਕਹਿੰਦੀ ਸੋਨਾ ਕੂੜਾ ਹੁੰਦਾ ਏ। ਜਦ ਜੈਸਮੀਨ ਦਾ ਵਿਆਹ ਲੱਗੇ ਤੇ ਕਰਨ, ਮੈਂ ਇਹਨੂੰ ਕਿਹਾ ਮੈਂ ਆਪਾਂ ਨੇ ਸੋਨਾ ਸੋਨਾ ਉਹਨਾਂ ਨੂੰ ਪਾਉਣਾ ਨਹੀਂ। ਹੈਂ? ਕਹਿੰਦੇ ਨਹੀਂ ਪਾਉਣੇ।
ਇੱਦਾਂ ਦੇ ਆ ਵੀ ਕਰਨਾ, ਉਹ ਵੀ ਕਰਨਾ। ਇਹੋ ਜਿਹਾ ਡੰਡਾ ਦੇ ਕੇ ਰੱਖਿਆ ਮੇਰੇ ਉਹਦੇ ਪਿੱਛੇ। ਮਹਾਂ ਵੀ ਕੁੜੀ ਆਪਾਂ ਨੇ ਪੜ੍ਹਾਤੀ, ਲਿਖਾਤੀ, ਸਾਰਾ ਕੁਝ ਕਰਤਾ ਆਪਾਂ ਨੇ।
ਦੇਖ, ਮੇਰੀ ਗੱਲ ਸੁਣ।
ਉਹੀ ਸੋਨਾ ਹੈ ਉਹਦੇ ਵਾਸਤੇ, ਉਹੀ ਸਾਰਾ ਕੁਝ ਹੈਗਾ, ਠੀਕ ਹੈ ਨਾ?
ਮੈਂ ਮੰਨਦੀ ਹਾਂ, ਪਹਿਲੀ ਤਾਂ ਗੱਲ ਇਹ ਆ ਵੀ ਤੁਸੀਂ ਹਰ ਇੱਕ ਕੁੜੀ ਆਏਂ ਕਰਤੀ, ਕੁੜੀ ਆਏਂ ਕਰਤੀ, ਕੁੜੀ ਫਲਾਣਾ ਕਰਤੀ। ਬਈ ਹਰ ਇੱਕ ਮਾਂ ਬਾਪ ਆਪਣੀ ਜਿੰਦ ਜਾਨ ਲਾ ਦਿੰਦਾ ਆਪਣੇ ਧੀ ਪੁੱਤ ਵਾਸਤੇ।
ਕਿਆ ਗੱਲ?
ਸਮਝ ਗਏ ਨਾ? ਬਈ ਕਰਨਾ ਹੀ ਪੈਂਦਾ ਧੀ ਪੁੱਤ ਵਾਸਤੇ।
ਮੈਨੂੰ ਗੁੱਸਾ ਆਉਂਦਾ ਇਹਦੇ ਪਰ, ਗੁੱਸਾ ਆਉਂਦਾ। ਇਹੀ ਡਬਲ ਤੁਸੀਂ ਜਿਹੜੀਆਂ ਪੁਰਾਣੀਆਂ ਰੀਤੀ ਰਿਵਾਜਾਂ ਆਈਆਂ ਨਾ, ਇਹੀ ਤੁਹਾਡੇ ਮੈਂ ਕਿਹਾ ਉਹ ਕਰਦੇ ਤੁਸੀਂ।
ਕੋਈ ਇੰਨਾ ਬਹੁਤਾ ਨਹੀਂ ਕਰਿਆ ਅਸੀਂ।
ਹਾਂ।
ਪੁਰਾਣਾ ਹੀ ਕਰਿਆ।
ਹਾਂ, ਫਿਰ ਪੁਰਾਣਾ ਤਾਂ ਕਰਨਾ ਨਹੀਂ ਚਾਹੀਦਾ, ਉਹ ਚੀਜ਼ਾਂ ਛੱਡਣੀਆਂ ਜਿਹਨੂੰ ਆਪਾਂ ਡੌਵਰੀ ਕਹਿੰਦੇ, ਡੌਵਰੀ।
ਇੰਨਾ ਨਹੀਂ ਕਰਿਆ ਹੈਗਾ ਅਸੀਂ, ਹਾਂ, ਠੀਕ ਹੀ ਕਰਿਆ।
ਪਰ ਦੇਖਣ ਨੂੰ ਤਾਂ ਲੱਗਿਆ ਨਾ ਵੀ ਡੌਵਰੀ ਦਿੱਤੀ ਇਹਨਾਂ ਨੇ।
ਕੋਈ ਬਹੁਤਾ ਨਹੀਂ ਕਰਿਆ। ਠੀਕ ਹੈ ਕਰਿਆ।
ਠੀਕ ਹੈ ਕਰਿਆ। ਚੱਲ ਮੈਨੂੰ ਐਂ ਦੱਸ ਵੀ ਆ ਤੇਰੇ ਹੱਡ ਗੋਡੇ ਦੁਖਦੇ ਤੇ ਆ ਗਏ, ਮੈਂ ਕਿਹਾ ਵਿੱਕੀ ਨੇ ਵੀ ਆ ਗਏ।
ਕਰਦੀ ਹੋਤੀ ਮੈਂ ਤਾਂ। ਅਲਾ ਕੱਸਾ ਆਪਣੇ ਵੀਰ ਜੀ ਦਾ ਪਾਇਆ ਹੈ।
ਕੋਈ ਨਹੀਂ, ਫਿਰ ਕਿਆ ਹੋ ਗਿਆ?
ਚੱਪਲਾਂ ਉਹਦੀਆਂ ਪਾ ਲੈਂਦਾ। ਜਦ ਤੇਰੇ ਨਹੀਂ ਚੰਗੇ ਲੱਗਦੇ ਏਡੇ ਬੜੇ।
ਕਿਆ ਕਹਿੰਦਾ ਡਾਕਟਰ? ਡਾਕਟਰ ਕਹਿੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਾਈ ਬਦਲੀ ਦਰਦ ਵਾਲੀ।
ਅੱਛਾ।
ਹਾਂ, ਬਸ। ਹੋਰ ਕਿਆ ਕਰਨਾ? ਥੋੜ੍ਹੀ ਜਿਹੀ ਸਟਰੋਂਗ ਦੇਤੀ।
ਨਹੀਂ, ਇਹਨੂੰ ਮੈਂ ਪੁੱਛਣਾ ਵੀ ਉਹ ਭਾਬੀ ਨੂੰ ਕਿੱਥੇ ਬੁਲਾਇਆ ਵਿਚਾਰੀ ਨੂੰ?
ਭਾਬੀ ਨੂੰ, ਅੱਛਾ, ਛੱਡ। ਦੀਦੀ, ਮੈਂ ਬੁਲਾਇਆ ਤੁਹਾਨੂੰ?
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਨੂੰ ਸਾਰੇ ਸਤਿ ਸ੍ਰੀ ਅਕਾਲ ਜੀ।
ਇਹ ਤਾਂ ਗੇਮ ਹੋ ਰਹੀ ਪਈ।
ਮੈਂ ਤਾਂ ਨਾ ਵੈਸੇ ਜੈਸਮੀਨ ਨੂੰ ਕੁਛ ਫੜਾਉਣ ਆਈ ਤੀ, ਠੀਕ ਆ। ਮੈਂ ਜਦ ਦੇਖੀ ਵਿਚਾਰੀ ਆਲਝੀ ਜਿਹੀ ਹੋਈ, ਮੈਂ ਕਿਹਾ ਲੈ ਚੱਲ ਮੈਂ ਕਰਾਉਣੀ ਤੇਰੇ ਨਾਲ ਕੰਮ।
ਉਹ ਬਈ, ਕਹਿੰਦੇ ਹੁੰਦੇ ਆ ਨਾ।
ਬੇਇੱਜ਼ਤੀ ਖਰਾਬ ਹੋ ਗਈ ਸਾਡੀ।
ਠੀਕ ਹੈ।
ਨਹੀਂ, ਭਾਬੀ ਨੇ ਫੋਨ ਕਰਕੇ ਬੁਲਾਇਆ ਹੋਣਾ ਪੱਕਾ।
ਨਾ, ਨਾ, ਮੈਂ
ਪਹਿਲੀ ਤਾਂ ਗੱਲ ਇਹ, ਮੈਂ ਫੋਨ ਕਰਕੇ ਨਹੀਂ ਬੁਲਾਇਆ ਦੀਦੀ ਨੂੰ, ਮੈਨੂੰ ਚੰਗਾ ਨਹੀਂ ਲੱਗਦਾ ਹੈਗਾ ਵੀ ਮੈਂ
ਹਾਕ ਮਾਰਤੀ ਇੱਥੇ ਨੂੰ ਖੜ ਕੇ।
ਅੱਛਾ, ਅੱਛਾ।
ਇੱਥੇ ਨੂੰ ਖੜ ਕੇ ਹਾਕ ਮਾਰਤੀ।
ਅੱਛਾ, ਇੱਥੇ ਨੂੰ ਹਾਕ ਮਾਰਤੀ ਫਿਰ ਖੜ ਕੇ, ਹੈਂ।
ਸੁਣ ਲਓ, ਮੇਰਾ ਜੀ ਨਹੀਂ ਕਰਦਾ ਹੈਗਾ। ਤੁਸੀਂ ਪਹਿਲਾਂ ਬਹੁਤ ਕਹਿੰਦੇ ਹੁੰਦੇ ਆ ਵੀ ਭਾਬੀ ਨੂੰ ਵਿਚਾਰੀ ਨੂੰ ਕੰਮ ਲਾ ਲੈਂਦੇ ਤੁਸੀਂ, ਇਹ ਉਹ ਅਮਕਾ ਤਿਮਕਾ, ਮੈਨੂੰ ਸਾਰਾ ਪਤਾ ਹੈ ਨਾ। ਬਈ ਇਹ ਦੀਦੀ ਤਾਂ ਉਹ ਫੜਾਉਣ ਆਏ ਤੇ ਜੈਸਮੀਨ ਦਾ ਜਿਹੜਾ ਉੱਥੇ ਪ੍ਰੋਗਰਾਮ ਤਾ, ਉਹਦੇ ਭਾਂਡੇ ਟਿੰਡੇ ਆਏ ਹੋਏ ਤੇ ਥੋੜ੍ਹੇ ਜਿਹੇ, ਉਹ ਫੜਾਉਣ ਆਏ ਤੇ ਇਹ ਮੈਨੂੰ ਦੇਖ ਕੇ ਕਹਿੰਦੇ ਤੂੰ ਕੱਲੀ ਲੱਗੀ ਹੋਈ ਆ।
ਹਾਂ।
ਵੀ ਲਿਆ ਮੈਂ ਧਵਾ ਦਿੰਦੀ ਆ ਤੇਰੇ ਨਾਲ। ਮੈਂ ਕਿਹਾ ਚੱਲ ਦੀਦੀ ਮੈਂ ਧੋ ਲੈਣੇ, ਕਹਿੰਦੀ ਨਹੀਂ ਵੀ ਮੈਂ ਕਰਾ ਦਿੰਦੀ ਆ। ਕਹਿੰਦੇ ਹੁੰਦੇ ਆ ਨਾ ਵੀ ਮਨ ਦੇ ਵਿੱਚ ਥੋੜ੍ਹਾ ਜਿਹਾ ਬੰਦੇ ਦੇ ਹੋਣਾ ਚਾਹੀਦਾ।
ਕਿਆ ਹੋਣਾ ਚਾਹੀਦਾ?
ਵੀ ਹਾਂ, ਵੀ ਕੋਈ ਫਸ ਜਾਵੇ ਮੁਰਗਾ, ਕੋਈ ਮੁਰਗਾ ਆ ਕੇ ਫਸ ਜਾਵੇ ਕੰਮ ਕਰਾਉਣ ਵਾਲਾ, ਐਂ ਹੋਣਾ ਚਾਹੀਦਾ। ਫਿਰ ਮੁਰਗਾ ਫਸੇ ਜਾਂਦਾ ਕੰਮ ਕਰਾਉਣ ਵਾਲਾ।
ਉਹ ਮੇਰੇ ਤਾਂ ਪਰਮਾਤਮਾ ਰਹਿੰਦਾ ਵਿੱਕੀ ਅੰਗ ਸੰਗ।
ਹਾਂ, ਹਾਂ।
ਹਾਂ।
ਉਹ ਮੈਂ ਲੈ ਕੇ ਆਇਆ ਤਾਂ, ਪਤਾ ਨਹੀਂ ਕਿੱਥੇ ਰੱਖ ਹੋਏ ਮੈਂ ਤਾਂ।
ਆ ਭਾਈ।
ਮੈਂ ਧੋ ਲਾ, ਇੱਕ ਮੈਨੂੰ ਦਿਆ ਕਰੋ ਕਿ ਸ਼ਾਮ ਨੂੰ ਇੱਕ।
ਵਾਹ ਵੀ, ਬਸ ਪੀ ਲਿਆ ਕਰੋ ਲੋ।
ਆਹ ਸਵਾਲ ਵਾਲੀ ਆਈਟਮ ਹੈ।
ਇਹ ਸਮਾਂ ਇਹਨਾਂ ਦੇ ਵਿੱਚ ਨਾ
ਆਹ ਕਾਂਸੀ ਦੀ ਹੈ ਸੁਖਬੀਰ ਜਿਹੜੀ ਪਈ ਦੂਈ? ਉਹ ਇੱਕੋ ਪਈ ਕਾਂਸੀ ਦੀ।
ਉਹ ਆ ਵੀ ਕਾਂਸੀ।
ਇਹ ਕਾਂਸੀ ਨਹੀਂ ਹੈਗੇ ਇਹ। ਆਹ ਤਾਂ ਤਾਂਬਾ ਹੈ।
ਤਾਂਬਾ ਹੈ।
ਤਾਂਬੇ ਵਾਲੇ, ਹਾਂ, ਕਾਂਸੀ।
ਬਸ ਪੀ ਲਿਆ ਕਰੋ ਤੇ ਰੱਖ ਦੇਣੇ ਮੈਂ ਮਾਂਜ ਕੇ।
ਤਾਂਬੇ ਵਾਲੀ ਆ।
ਇਹਨਾਂ ਦੇ ਵਿੱਚ ਨਾ
ਆਹ ਕਾਂਸੀ ਹੈ ਮੈਨੂੰ ਲੱਗਦਾ ਭਾਬੀ, ਹਨਾ? ਇਹ ਕਾਂਸੀ ਦੇ ਵਿੱਚ ਬੈਠ ਕੇ ਹੁਣ ਇਹ ਚ ਮੈਨੂੰ ਸਬਜ਼ੀ ਦਾਲ ਦੂਲ ਪਾ ਕੇ ਦਿਆ ਕਰੂੰਗੀ, ਕਿਆ ਕਰਿਆ ਕਰੂੰਗੀ?
ਇਹ ਕਾਂਸੀ ਆ ਦੀਦੀ, ਮੇਰੇ ਦਾਜ ਚ ਆਈ ਵੀ ਆ।
ਇਹ ਅੱਛਾ।
ਲੈ।
ਲੈ ਝੂਠ, ਝੂਠ, ਅਸੀਂ ਤਾਂ ਦਾਜ ਲੱਤਾ ਹੀ ਨਹੀਂ। ਅਸੀਂ ਤਾਂ ਦਾਜ ਲੱਤਾ ਹੀ ਨਹੀਂ।
ਸਾਡੇ ਗਰੀਬਾਂ ਕੋਲ ਹੈਗਾ ਤਾਂ ਸਾਰਾ ਕੁਝ ਦੇਣ ਨੂੰ।
ਪਰ ਤੁਹਾਡੇ ਲੱਛਣ ਨਹੀਂ ਦੇਖੇ ਲੈਣੇ ਵਾਲੇ। ਤੁਹਾਡੇ ਲੱਛਣ ਖਰਾਬ ਤੇ।
ਦਿੱਤਾ ਤੁਹਾਨੂੰ?
ਕਿਆ ਦਿੱਤਾ ਦਾਜ?
ਕਿਉਂ ਪੇਟੀ ਦਿੱਤੀ ਤੁਹਾਨੂੰ, ਮੁੰਦੀਆਂ ਛੰਦੀਆਂ।
ਮੈਨੂੰ ਨਹੀਂ ਹੈਗਾ, ਉਹਦੇ ਤੇਰੇ ਹੀ ਸਮਾਨ ਭਰਿਆ ਪਿਆ, ਮੇਰੀ ਇੱਕ ਵੀ ਚੀਜ਼ ਦਿਖਾ ਦੀ ਉਹਦੇ ਵਿੱਚ।
ਤੈਨੂੰ ਸਾਰਾ ਜੋ ਮਰਜ਼ੀ ਹੈ ਚਾਹੇ, ਕਿਉਂ?
ਉਹਦੇ 'ਚ ਮੇਰੀ ਇੱਕ ਵੀ ਚੀਜ਼ ਦਿਖਾ ਦੀ। ਪੇਟੀ 'ਚ ਦਿਖਾ ਮੇਰੀ ਇੱਕ ਵੀ ਚੀਜ਼, ਚੱਲ ਦਿਖਾ।
ਲੈ ਦੱਸ, ਹੈ ਜੋੜੇ ਜੂੜੇ ਸਵਾ ਸਵੂ ਕੇ ਪਾੜ ਕੇ ਉਹਨਾਂ ਨੇ ਮੈਂ ਦਿੱਤੇ ਹੀ ਹੈ।
ਮੈਂ ਦਿੱਤੇ, ਤੂੰ ਕਹਿੰਦੀ ਪੇਟੀ, ਪੇਟੀ ਵਿੱਚ ਕਿਆ? ਅੱਛਾ, ਤੇਰੇ ਉਹ ਕਿਹੜੀਆਂ ਕੁਰਸੀਆਂ ਤਾਂ ਵਿਚਾਰੀਆਂ ਸੁਰਗ ਸੁਧਾਰ ਗਈਆਂ।
ਹਾਂ, ਫੇਰ?
ਆਈਆਂ ਤੀਆਂ ਉਹ ਵੀ।
ਹਾਂ, ਫੇਰ?
ਇੱਕ ਟੇਬਲ।
ਉਹਦੇ ਪਰ ਇਹੀ ਬੈਠੀ ਹੋ ਰਹਿੰਦੀ ਸੀ ਕੁਰਸੀਆਂ, ਮੈਂ ਹੌਲੀ ਹੌਲੀ ਕਰਕੇ ਤੋੜੇ ਦਿੱਤੀਆਂ। ਮੈਂ ਬੈਠਣਾ ਤਾਂ ਬੰਦ ਕਰੂਗੀ, ਕੰਮ ਕਰਿਆ ਕਰੂਗੀ। ਜੇ ਉਹ ਕੁਰਸੀਆਂ ਮੈਂ ਥੋੜਾ ਹੋਰ ਪਹਿਲਾਂ ਤੋੜ ਦਿੰਦਾ, ਸ਼ਾਇਦ ਇਹ ਪਤਲੋ ਪਤੰਗ ਵਰਗੀ ਹੁੰਦੀ ਹੈ।
ਅਲਮਾਰੀ, ਪੇਟੀ, ਕੁਰਸੀਆਂ, ਮੇਜ਼, ਸਾਰਿਆਂ ਨੂੰ ਤੁਹਾਨੂੰ ਕੱਪੜੇ
ਇਹ ਹਾਂ। ਤੇ ਤੇਰੀ ਅਲਮਾਰੀ ਕਿੱਥੇ ਗਈ ਜਿਹਦੇ 'ਤੇ ਨੀਲਾ ਰੰਗ ਕਰਤਾ ਤਾ ਤੈਂ?
ਹੈਂ? ਸਾਰਿਆਂ ਨੂੰ ਤੁਹਾਨੂੰ ਕੱਪੜੇ ਲੀੜੇ, ਫਿਰ ਤੁਹਾਡੇ ਜਿਨ੍ਹਾਂ ਜਿਨ੍ਹਾਂ ਮਾੜਾ ਮੋਟਾ ਜਿੰਨਾ ਕੁ ਸਰਦਾ ਤਾਂ ਤੁਲ ਕੇ ਘੱਟਾ ਆਪਣਾ ਮੁੰਦੀਆਂ ਛਾਂਦੀਆਂ।
ਅੱਛਾ, ਪਾਤੀਆਂ ਦੀਆਂ ਨਾ।
ਹਾਂ, ਗਰੀਬ।
ਮੈਂ ਮੰਗੀਆਂ ਤਾਂ ਨਹੀਂ ਦੀਆਂ ਨਾ।
ਗਰੀਬ ਤੇ ਅਸੀਂ।
ਕੋਈ ਗਰੀਬ ਦੁਕਾਨ ਹਾਂ।
ਜੇ ਅਮੀਰ ਹੁੰਦੇ ਫਿਰ ਕਿਆ ਕਰਨਾ ਤਾ?
ਤੂੰ ਗੱਲ ਨਹੀਂ ਸਮਝੇ।
ਫਿਰ ਮੈਨੂੰ ਚੈਨੀ ਪਾਉਣੀ ਤੀ, ਹੈ?
ਤਾਂ ਵੀ ਪਾਤੀਆਂ ਤੀਆਂ ਬਈ, ਮਾਂ ਬਾਪ ਹਮੇਸ਼ਾ ਆਪਣੀ ਧੀ ਪੁੱਤ ਨੂੰ ਦਿੰਦਾ।
ਤੇ ਮੇਰੀ ਗੱਲ ਸੁਣੋ, ਦੁਬਾਰਾ ਵਿਆਹ ਕਰਾਈਏ ਆਪਾਂ? ਹਾਂ।
ਐ ਜੂਸ, ਇਹ ਜੂਸ ਦੀ ਗਲਾਸੀ ਆ।
ਇਹ ਜੂਸ ਉਹਦੇ ਵਿੱਚ, ਉਹ ਭਾਬੀ ਉਹਦੇ ਵਿੱਚ ਪੈਂਦਾ ਹੈ।
ਠੀਕ ਆ, ਠੀਕ ਆ, ਮੇਰੇ ਵਰਗੀ ਨੇ ਸਿੱਟਣਾ ਦਿੱਤੀ।
ਨਹੀਂ ਭਾਬੀ, ਦੁਬਾਰਾ।
ਉਹ ਮੈਂ ਸਿਰਫ ਕੰਚ ਦੀ ਗਲਾਸੀ ਫੁੱਟੀ ਹੋਈ।
ਨਾ।
ਨਾ, ਨਾ, ਇਹ ਉਹਦੇ ਵਿੱਚ ਜੂਸ ਵਾਲੇ ਚ ਪੈਂਦਾ ਇਹ। ਇਹ ਚੋਂ ਨਿਕਲਦਾ ਬਾਹਰ ਜੂਸ ਜਾ ਫਿਰ।
ਦੀਦੀ ਵਿਚਾਰੇ ਮੈਨੂੰ।
ਮੈਂ ਪੁੱਛਦਾ ਤੈਨੂੰ, ਦੁਬਾਰਾ ਵਿਆਹ ਕਰਾਈਏ ਆਪਾਂ?
ਕਰਾ ਲਓ, ਮੈਂ ਨਹੀਂ ਕਰਾਉਣਾ। ਮੈਂ ਤਾਂ ਇੱਕ ਵਾਰ
ਇਹ ਹੋਰ ਪਾਸੇ ਨੂੰ ਕਹਿੰਦੀ ਕਰਾ ਲਓ, ਕਹਿ ਗਈ, ਇਹ ਤਾਂ ਕੁਝ ਹੋਰ ਕਹਿ ਗਈ ਸੀ ਵੈਸੇ ਆਪਣੇ ਆਪ ਚ।
ਮੈਂ ਕਿਹਾ ਕਿਤੇ ਕਹਿੰਦੀ ਮੈਂ ਹੋਰ ਵਿਆਹ ਕਰਾਉਣਾ। ਕਰਾ ਲਓ, ਥੋੜਾ ਜਵਾਈ ਚੰਨ ਚੜ੍ਹ ਜੂਗਾ ਤੁਹਾਡੇ।
ਹੈਂ? ਅੱਛਾ, ਹਾਂ, ਇਹ ਵੀ ਗੱਲ ਠੀਕ ਹੈ ਨਾ।
ਹਲੇ ਅੜ ਕੇ ਕਰਾਈ 2 ਕੁ ਮਹੀਨੇ।
ਅੱਛਾ।
ਹਾਂ।
ਕਾਹਤੇ? ਹੋਰ ਵਿਆਹ ਉਹਦਾ ਕੋਈ?
ਨਹੀਂ, 2 ਕੁ ਮਹੀਨੇ ਥੋੜਾ ਜਿਹਾ ਅੜ ਕੇ ਕਰਾ।
ਫੇਰ ਦੋਹਤਾ ਵੀ ਚੜ੍ਹ ਜੂਗਾ।
ਦੋਹਤਾ ਵੀ ਚੜ੍ਹ ਜੂਗਾ।
ਅੱਛਾ, ਅੱਛਾ, ਅੱਛਾ।
ਨਾਨੇ ਦੀ ਜਾਨਾ।
ਹਾਂ।
ਦੋਹਤਾ ਕਿ ਦੋਹਤੀ ਦਾ ਪਰਮਾਤਮਾ।
ਉਹਦਾ ਜੋ ਮਰਜ਼ੀ
ਕੁਛ ਲਾ ਲਓ, ਚਲੋ ਕੁਛ ਲਾ ਲਓ।
ਇਹ ਕਹੂੰ ਕਹੇ ਤਾਂ ਬਸ, ਉਹ ਸਾਨੂੰ ਕੀ ਪਤਾ।
ਨਾ, ਦੋਹਤੇ ਤਾਂ ਹੁਣ ਵੀ ਹੈਗੇ ਆ, ਇਹੋ ਜਿਹੀ ਗੱਲ ਨਹੀਂ।
ਹਾਂ।
ਦੋਹਤੇ ਤਾਂ ਹੈਗੇ ਆ।
ਦੋਹਤੇ ਤਾਂ ਹੁਣ ਵੀ ਹੈਗੇ ਆ।
ਹੈਗੇ ਆ।
ਰਮਨ ਦੇ ਨਿਆਣੇ ਨਹੀਂ ਹੈਗੇ।
ਹਾਂ।
ਉਹ ਕਿਆ ਚੱਕਰ ਆ?
ਇਹ ਤਾਂ ਗੱਲ ਨਿਕਲਦਾ ਕੋਈ ਵੀ। ਪਿੰਡ ਵਿੱਚ ਜੇ ਊਂ ਦੇਖੀਏ, ਕਾਫੀ ਜਣੇ ਦੇ ਅਸੀਂ ਵੱਡੇ ਤੇ ਪਨੇ ਜਿਹੇ ਦੇ ਵਿੱਚ ਆਉਣ ਕਰਕੇ ਜਿੱਕਣਾ ਬਜ਼ੁਰਗ ਬਜ਼ੁਰਗ ਔਰਤਾਂ, ਉਹ ਵੀ ਸਾਡੀਆਂ ਭਾਬੀਆਂ ਲੱਗਦੀਆਂ।
ਸਾਡੀ ਸੂਬੂ ਦਾ ਚੱਕ ਲਾ।
ਨਾ ਹੁਣ ਵੀ ਮਤਲਬ ਇਹ ਭਾਬੀ ਦੇ ਜਿਹੜੀ ਦੋਹਤੀ ਹੈ ਜਾਂ ਦੋਹਤਾ ਹੈ, ਉਹਦਾ ਨਾਨਾ ਨਹੀਂ ਲੱਗਦਾ ਮੈਂ?
ਹਾਂ।
ਫੇਰ?
ਬੜਾ ਸੋਹਣਾ ਕਹਿੰਦੀ ਹੁੰਦੀ, "ਨਾਨਾ ਜੀ, ਸਤਿ ਸ਼੍ਰੀ ਅਕਾਲ।"
ਹਾਂ, ਨਾਨਾ ਜੀ, ਸਤਿ ਸ਼੍ਰੀ ਅਕਾਲ। ਸਹੀ ਗੱਲ ਆ। ਭਾਂਡਿਆਂ ਦਾ ਢੇਰ ਲੱਗ ਗਿਆ, ਦੇਖੋ ਮੰਜਾ ਕਰਤਾ ਤੁਸੀਂ ਪੂਰੇ ਦਾ ਪੂਰਾ। ਤੇ ਇਹਦੇ ਬਸ ਵੀ ਐਂ ਕਰੀਂ, ਭਾਬੀ ਨੇ ਤਾਂ ਵਿਚਾਰੀ ਨੇ ਆਪਣਾ ਕੰਮ ਕਰਨਾ ਹੋਣਾ ਕੋਈ ਵੀ, ਤੈਂ ਹੁਣ ਗਿੱਲੇ ਆ ਜਿਹੜੇ ਆ ਕੱਪੜੇ ਗਿੱਲੇ ਕਰਕੇ ਜਿਹੜੇ ਡੱਬੇ ਉਹਦੇ ਵਾਲੇ ਸਬਜ਼ੀ ਵਾਲੇ, ਉਹ ਜਿਹਦੇ ਵਿੱਚ ਦਾਲਾਂ ਦੂਲਾਂ ਪਾਈਆਂ, ਖਾਲੀ ਕਰਨੇ ਆ ਉਹ।
ਧੋਣੇ ਆ ਉਹ। ਇੱਕ ਅੱਧਾ ਹੀ ਭਰਿਆ, ਬਾਕੀ ਜਿਹੜੇ ਤੁਸੀਂ ਸੌਦੇ ਲਿਆਏ ਤੇ ਉਹ ਖਾਲੀ ਆ, ਹਲੇ ਬਾਅਦ ਚ ਧੋ ਕੇ ਪਾਉਣੇ ਆ।
ਹਾਂ।
ਲੈ।
ਅੱਛਾ ਅੱਛਾ, ਵਿੱਕੀ ਕਰੀਂ ਚੱਕ ਕੇ ਮਾੜਾ ਜਿਹਾ ਕਿੱਧਰ ਨੂੰ ਸਮਾਨ ਜਿਹੜਾ ਪਿਆ ਹੋਰ।
ਵਿੱਕੀ, ਲੱਗ ਬਾਅਦ ਚ ਪੈ ਜੀ ਜਾ ਕੇ ਅੰਦਰ।
ਕਿਆ ਹੋ ਜੀ?
ਵਿੱਕੀ ਅੰਦਰ ਜਾਣ ਦੀ ਤਿਆਰੀ ਚ ਆ।
ਹਾਂ, ਜੇ ਮੈਂ ਅੰਦਰ ਦੀ ਤਿਆਰੀ ਚ ਹੁੰਦਾ, ਮੈਂ ਆਉਣਾ ਹੀ ਨਹੀਂ ਤਾਂ।
ਇਹ ਕਰੇ ਪੁੱਠੀ ਜੀ ਗੱਲ, ਪਤਾ ਲੱਗਦਾ ਨਹੀਂ ਕਿਸੇ ਚੀਜ਼ ਦਾ। ਆ ਭਲਾ ਕਾਹਦੇ ਵਾਸਤੇ ਜੈਸਮੀਨ ਲੈ ਕੇ ਆਈ ਦੀ ਕੋਈ ਚੀਜ਼ ਕਰ?
ਉਹ ਪੀਜ਼ਾ ਪੂਜਾ ਬਣਾਉਣ ਨੂੰ।
ਖਾਣ ਦਾ ਪੀਜ਼ਾ।
ਖਾਣਾ ਦਾਣਾ ਬਣਾਉਣ ਨੂੰ।
ਇਹ ਵਜਨ ਵਿੱਕੀ, ਤੁਸੀਂ ਵਜਨ ਦੇਖੋ ਕਿੰਨਾ।
ਦੂਆ ਕਹਿੰਦੇ ਉਹਨੂੰ, ਕਿਹੜਾ ਕਹਿੰਦੇ ਹੁੰਦੇ ਉਹਨੂੰ?
ਹਾਂ, ਨੌਨ
stick, non stick.
Non stick ਹੀ ਆ।
Non stick.
Non stick.
ਇਹ ਹੈਗਾ।
ਤਾਂ ਵੀ ਗੱਲ ਸੁਣ ਆੜੀਆ, ਦੇਖ ਲੈ ਆਪਣੇ ਖਾਣ ਪਾਣ ਵਾਸਤੇ ਸਮਾਨ, ਇਹਨਾਂ ਨੂੰ ਪਤਾ ਵੀ ਨਹੀਂ ਤਾਂ ਵੀ ਕਿੱਥੇ ਪਿਆ।
ਲੈ, ਲਿਆਂਦਾ ਹੋਰ ਅਗਲੀ ਨੇ, ਸੰਦੀਪ ਨੇ ਰਾਤ।
ਅੱਛਾ, ਅੱਛਾ, ਰਾਤ ਲੈ ਕੇ ਆਏ ਆ? ਨਹੀਂ, ਰਾਤ ਵਾਲਾ ਤਾਂ ਨਹੀਂ ਹੈਗਾ ਇਹ।
ਰਾਤ ਵਾਲਾ ਨਹੀਂ ਹੈਗਾ ਇਹ।
ਇਹ ਰਾਤ ਵਾਲੇ, ਰਾਤ ਵਾਲਾ ਤਾਂ ਝੋਲਾ ਪਿਆ ਹਲੇ।
ਹਾਂ, ਉਹ ਤਾਂ ਘਲੋਇਆ ਪਿਆ ਹੈ।
ਇਹਦੇ ਵਿੱਚ ਆਹ ਚਮਚੇ, ਨਵੇਂ ਚਮਚੇ ਦੇਖ ਲੈ, ਮੈਂ ਦੇਖੋ ਜੀ ਲਿਆ ਲਿਆ ਕੇ ਦਿੰਦਾ।
ਇਹ ਲੈ, ਰੱਖੇ ਹੋਏ ਤੇ ਅਸੀਂ।
ਅੱਛਾ। ਕੋਈ ਆਈਟਮ ਹੈ ਜਿਹੜੀ ਭੁੱਲੀ ਹੋਈ, ਕਹਿ ਦੂੰਗਾ ਵੀ ਨਹੀਂ ਯਾਰ, ਸਾਨੂੰ ਯਾਦ ਨਹੀਂ ਸੀ ਹੈਗੀ।
ਆਹ ਤੇ ਕਹੂੰਗੇ।
ਆਹ ਕਿਆ ਕਾਲੀਆਂ ਮਿਰਚਾਂ ਵੀ ਪਈਆਂ ਵਿੱਕੀ ਲੈ। ਯਾਰ ਕਮਾਲ ਹੋ ਗਿਆ ਇਹਨਾਂ ਦੇ, ਦੇਖ ਮੈਂ ਤੇ ਰੋਜ਼ ਕਾਲੀਆਂ ਮਿਰਚਾਂ।
ਇਹ ਜਿਹੜਾ ਉਹ ਭਾਈ ਤੇਲ ਬਣਾ ਕੇ ਗਿਆ ਤਾਂ।
ਉਹਦੇ ਵਾਲਾ ਸਮਾਨ ਪਿਆ ਇਹ। ਹਾਂ, ਲੈ।
ਲੈ, ਲੈ।
ਉਹ ਤੇਲ ਭਾਬੀ ਵਰਤੇ ਕਿ ਪਿਆ ਉਹ?
ਲਾ ਲੱਗ ਗਿਆ ਉਹ।
ਬਾਈ ਨੇ ਮਲ ਲਿਆ।
ਆਪਾਂ ਵੀਡੀਓ ਕੱਢਣੀ ਪੈਣੀ ਆ ਉਹ ਜਿਹੜੇ ਬਣਾਉਣਾ ਹੋਰ ਉਹ।
ਆਪਣੇ ਕੋਲ ਪਿਆ ਥੋੜਾ ਜਿਹਾ, ਮੇਰੇ ਤਾਂ ਜਦ ਮਾੜਾ ਮੋਟੀ ਬੱਖੀ ਦੁਖਦੀ ਆ।
ਹਾਂ, ਹਾਂ, ਵੈਸੇ ਠੀਕ ਆ ਉਹ ਤੇਲ ਤਾਂ।
ਹੈਂ?
ਤੇਲ ਵਧੀਆ।
ਤੇਲ ਤਾਂ ਠੀਕ ਆ।
ਅੱਛਾ, ਇੱਕ ਹੋਰ ਦੇਖੋ, ਜੇ ਤੁਹਾਡੇ ਕਿਤੇ ਗਿੱਟੇ ਗੁੱਟੇ 'ਚ ਦਰਦ ਹੋਊਗਾ ਵੀ ਲਾ ਕੇ ਦੇਖਿਓ ਤੇਲ।
ਮਲਿਆ ਮੈਂ ਉਹ, ਮਲਿਆ।
ਮੈਂ ਸਵੇਰੇ ਹੋਵੇ, ਮੈਂ ਗਿੱਟੇ ਨੂੰ ਜਦੇ ਮਲ ਲਿਆ।
ਮਲਿਆ ਉਹ।
ਹਾਂ, ਤੇਲ ਵਧੀਆ।
ਲਿਆ ਉਹ, ਕਿਆ ਕਹਿੰਦੇ, ਹੱਥ ਕਰਦਾ ਪ੍ਰੀਤ। ਆ ਪੁੱਤ ਪ੍ਰੀਤ। ਆ ਕਰੀ ਮੇਰੇ ਪੁੱਤ।
ਕਿਆ?
ਪ੍ਰੀਤ।
ਆ ਭਾਂਡੇ ਜੇ ਕਰਦੇ। ਭਾਂਡੇ ਢੀਂਡੇ। ਭਾਂਡੇ ਢੀਂਡੇ।
ਚਲੋ।
ਕਿਆ ਹੋਇਆ?
ਔਰ ਇਹਨੂੰ ਕਰਨਾ ਤਾਂ ਤੇ ਗਲਾਸ 'ਚ ਪਾਣੀ ਪਿਆ ਤਾ।
ਸਾਰਾ ਪੁੱਤੋ ਕਰਨਾ ਇਹ।
ਕੋਈ ਨਾ, ਕੋਈ ਨਾ, ਮਾਂਜਣਾ ਹੀ ਹੈ।
ਇਹ ਆਹ ਸਮਾਨ ਕੱਢਣਾ, ਇਹਦੇ ਵਿੱਚ ਤਾਂ ਸਮਾਨ ਪਿਆ। ਹਾਂ।
ਦੇਖ ਤਾਂ ਇੱਧਰ ਕੀ ਆਈ ਸੀ।
ਬੱਲੇ, ਬੱਲੇ, ਬੱਲੇ।
ਤੇ ਰੱਖ ਰੱਖ ਕੇ ਭੁੱਲੇ ਪਏ।
ਭੁੱਲੇ ਹੋਏ ਆ ਇਹ।
ਕਿਆ? ਦਿਖਾਇਓ ਕਿਆ ਹੈ? ਲੈ, ਉਧਰ ਸੇ ਰੱਖ ਰੱਖ ਕੇ ਭੁੱਲੇ ਪਏ ਨੇ।
ਹੋਰ ਬੂੰਦੀ ਦੇ ਪੈਕਟ।
ਉਹ ਆਏ ਚੋਂ ਨਿਕਲ ਗਏ ਤੇ ਇਹਨੂੰ ਪਾਓ ਤੇ ਉਹ
ਮਸ਼ੀਨ 'ਚ ਚਲੇ ਗਏ ਕਹਾਂ।
ਲੈ, ਇਹ 'ਚ ਪਾ ਯਾਰ।
ਕੋਈ ਨਾ, ਆ ਜਾਣੀ ਟੈਨਸ਼ਨ ਕਾਹਦੀ ਲੱਤੀ ਹੈ ਤੁਸੀਂ?
ਇਹ ਲਿਫਾਫੇ 'ਚ ਪਾ ਜਾ। ਪਾਈ, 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 ਪਾਈ।
ਬਥੇਰੇ ਪਰੌਣੇ ਨੇ ਹੁਣ।
ਆ ਪਾ ਮਕਰੋਨੀ ਵਾਲਾ। ਹਾਂ, ਪਕੌੜਾ ਪਾ।
ਇਹ ਤਾਂ ਚੱਲੀ ਜਾਂਦਾ।
ਕੱਢ। ਤੇ ਫਿਰ ਆ ਕਿਆ ਹੈ?
ਮੂੰਗੀ ਦੀ ਦਾਲ।
ਇਹ ਲੈ ਦੱਸ, ਉਰੇ ਕਿਆ ਕਰਦੀ ਹੈ?
ਇਹ ਅਲੱਗ ਮੰਗਾਈ ਦੀ ਹੈ ਵਿੱਕੀ ਤੇ।
ਵਿੱਕੀ ਦੇ ਅਲੱਗ ਮੰਗਾਈ ਵੀ, ਕਿਤੇ ਐਮਰਜੈਂਸੀ ਬਣਾਉਣੀ ਪੈ ਜਾਂਦੀ ਹੈ, ਤਾਂ ਕਰਕੇ ਅਲੱਗ ਰੱਖੀ ਵੀ ਹੈ। ਮੂੰਗੀ ਮਸਰੀ 'ਚ ਨਹੀਂ ਮਿਲਾਉਣੀ ਹੈਗੀ।
ਆ ਕਿਆ ਹੈ?
ਇਹ ਖਿੱਲਾਂ ਕਢਾਉਣੇ ਹੁਣ ਇਹਦੇ 'ਚ ਕਿ ਹੋਰ ਆ? ਨਾ, ਉਹ ਆ ਹੈ ਜਿਹੜਾ ਜੈਸਮੀਨ ਖਾਂਦੀ ਹੁੰਦੀ ਸੀ, ਕਿਆ?
ਉਹ ਓਟਸ ਕਹਿੰਦੇ ਨੇ।
ਓਟਸ ਨਹੀਂ,
ਪੋਹਾ, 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 ਮੋਟਾ ਪੋਹਾ। ਦੇਖੋ ਹੈ, ਕਮਾਲ ਹੀ ਹੋ ਗਈ ਇਹਨਾਂ ਦੀ ਵੀ ਯਾਰ, ਹੱਦ ਹੋ ਗਈ। ਆ ਕਿਆ ਹੈ? ਸੂਹ ਲਿਆ ਕੇ ਰੱਖੀ ਵੀ ਹੈ।
ਨਾ, ਇਹ ਜੀ ਉਹ ਆ ਬਰੀਕ, ਉਹਦੇ ਵਾਸਤੇ ਲਿਆਉਂਦਾ ਤਾਂ ਮੈਂ, ਪਤਲਾ ਹੁੰਦਾ ਤਾਂ ਜ਼ਿਆਦਾ ਤਾਂ ਪਾਣੀ ਪੀਂਦਾ ਹੁੰਦਾ ਤਾਂ। ਜੀਰੀ ਬਰੀਕ ਤੋਂ ਉਹਦਾ ਜੀ ਦਾ ਕਿਹੜੀ ਜੀਰੀ ਦਾ ਉਹ ਆ?
ਜੀਰੀ ਹੈ ਇਹ।
ਬਿਰਿਆਨੀ ਵਾਲਾ ਮਸਾਲਾ, ਬਿਰਿਆਨੀ ਬਣਾਉਣੀ ਪੈਣੀ ਫਿਰ ਹੁਣ।
ਲੱਗਦਾ ਤਾਂ ਮੈਨੂੰ ਇੱਕਣਾ ਹੀ ਹੈ।
ਨਹੀਂ ਬਣਾਉਣੀ ਹੈਗੀ ਅਸੀਂ, ਜਿਹਨੇ ਬਣਾਉਣਾ ਹੋਊਗਾ ਬਈ ਜਿਵੇਂ ਕਿ ਵਿੱਕੀ ਹੋ ਗਿਆ।
ਅੱਛਾ, ਬਿੱਲੀ ਬ੍ਰਾਂਡ। ਹਾਂ, ਕਿਆ ਰੰਗ ਕਾਟ।
ਰੰਗ ਕਾਟ ਹੈ ਤਾਂ।
ਬਿੱਲੀ ਬ੍ਰਾਂਡ ਲਿਖਿਆ ਉੱਪਰ। ਲੈ, ਚਲੋ ਇਹਨੂੰ ਇਹਦੇ ਵਿੱਚ ਪਾ ਦੂੰਗਾ ਦੁਬਾਰਾ। ਆਹ ਲੈ ਕਲੀ ਪਾ।
ਰੱਖ ਦੋ ਇੱਕ ਲਾਖ ਨੂੰ ਸਾਰਾ ਸਮਾਨ।
ਹਾਂ, ਸਮਾਨ ਇਹ ਬਹੁਤ ਪਿਆ ਤੁਹਾਡਾ, ਬੇਸਬਰਿਆਂ ਵਾਂਗੂ ਇੱਧਰ ਉੱਧਰ ਰੱਖਿਆ ਵਾ ਕਿਤੇ, ਬੇਸੁਰਿਆਂ ਵਾਂਗੂ। ਸਬਰੇ ਕਿਆ ਹੋ ਗਿਆ? ਬੇਸੁਰਿਆਂ ਵਾਂਗੂ। ਆਹ ਇਹ ਚ ਨਹੀਂ ਮੈਨੂੰ ਖੜਕਦਾ ਲੱਗਦਾ ਕੁਛ ਨਹੀਂ, ਇਹ ਤਾਂ ਠੀਕ ਹੈ।
ਕਿਸੇ ਚੀਜ਼ ਨੂੰ ਨਹੀਂ ਕਰਦਾ ਭਾਈ।
ਘਰ ਦੇ ਵਿੱਚ ਨਾ ਨੇਤਰ ਬਹੁਤ ਕੁਛ ਹੋਇਆ ਕਰਦਾ। ਠੀਕ ਹੈ, ਜਿੰਨੇ ਚੀਜ਼ਾਂ ਹੋਣ ਉਨੀਆਂ ਥੋੜੀਆਂ ਹੁੰਦੀਆਂ।
ਹੁਣ ਫਿਰ ਕਿਆ ਰਹਿ ਗਿਆ ਹੁਣ ਪਿੱਛੇ?
ਕਮੈਂਟ ਆਈ ਜਾਂਦਾ, ਕਹਿੰਦੇ ਭਾਬੀ ਦਾ ਪ੍ਰੀਤ ਕਿਆ ਲੱਗਦਾ?
ਮੂੰਹ ਦਾ।
ਮੇਰਾ ਲੱਗਦਾ ਮੁੰਡਾ।
ਪਰ ਮੇਰਾ ਪਿੰਡ ਮਾਹਲ ਆ, ਉਹਦਾ ਭੈਣੀ ਕਾ।
ਭੈਣੀ ਛੱਡਿਆ ਵਿਆ ਏ ਅਸੀਂ ਉਹ। ਇੱਕ ਮੁੰਡਾ ਛੋਟਾ ਅਸੀਂ ਭੈਣੀ ਛੱਡਿਆ ਵਿਆ, ਹੱਲੇ ਵਿਆਹੁਣਾ ਏ ਉਹ।
ਬੱਚੇ, ਕੋਈ ਰਿਸ਼ਤਾ ਹੋਇਆ?
ਕੋਈ ਰਿਸ਼ਤਾ ਹੋਇਆ ਜੀ, ਜ਼ਰੂਰ ਦੱਸਿਓ।
ਮੇਰੇ ਮੁੰਡੇ ਵਾਸਤੇ।
ਤੇ ਸਾਡੇ ਮੁੰਡੇ ਵਾਸਤੇ। ਨਾਲੇ ਅਸੀਂ ਗਰੀਬ ਘਰ ਦੀ ਕੁੜੀ ਲੈਣੀ ਹੈ ਜੀ ਅਸੀਂ।
ਹਾਂ।
ਅਸੀਂ ਬਹੁਤ ਅਮੀਰ ਹਾਂ ਬਸ।
ਵੀ ਆਏ ਨਾ ਫਿਰ ਵਿਆਹ 'ਚ ਤੁਸੀਂ ਸਾਰੇ ਪੁੱਜਿਓ ਜੀ।
ਦੇਖੋ ਜੀ, ਗੱਲ ਏਦਾਂ, ਜਿੱਕਣਾ ਅਸੀਂ ਇਹਨੂੰ ਧੀ ਪੁੱਤ ਸਮਝਦੇ, ਇੱਕਣੀ ਭਾਬੀ ਉਹਨੂੰ ਧੀ ਪੁੱਤ ਸਮਝਦੀ ਆ, ਹਨਾ। ਉਹਦਾ ਪਿੰਡ ਭੈਣੀ ਹੈ। ਮੈਂ ਪਿੱਛੇ ਤੁਹਾਨੂੰ ਦੱਸਿਆ ਸੀਗਾ ਵੀ ਇਹਦੇ ਫਾਦਰ ਸਾਹਿਬ ਦੀ 2 ਕੁ ਮਹੀਨੇ ਪਹਿਲਾਂ, 3 ਕੁ ਮਹੀਨੇ ਪਹਿਲਾਂ ਡੈਥ ਹੋਈ ਸੀਗੀ, ਜਿਹਦੇ ਕਰਕੇ ਥੋੜ੍ਹਾ ਜਿਹਾ ਫ੍ਰੀ ਸੀਗਾ, ਜ਼ਿੰਮੇਵਾਰੀਆਂ ਕਾਫੀਆਂ ਪਈਆਂ ਮੁੰਡੇ ਦੇ ਸਿਰ ਤੇ। ਤੇ ਇਹ ਮੇਰੇ ਕੋਲ ਵੀਡੀਓ ਐਡੀਟਿੰਗ ਸਿੱਖਣ ਆਇਆ ਤੇ ਨਾਲੇ ਹੋਰ ਛੋਟਾ ਮੋਟਾ ਕੰਮ, ਚਲੋ ਜੇ ਮੇਰੇ ਕੋਲ ਸੈੱਟ ਰਿਹਾ ਤਾਂ ਮੇਰੇ ਕੋਲ, ਜੇ ਆਪਣਾ ਵਧੀਆ ਇਹਨੇ ਹੋਰ ਕੋਈ ਕਾਰੋਬਾਰ ਟੱਕਰ ਗਿਆ ਆਪਣਾ, ਉੱਧਰ ਇਹਦੀ ਇੱਛਾ ਹੋਊਗੀ।
ਉਹ ਤਾਂ ਇਹਦੀ ਆਪਣੀ ਚੋਇਸ।
ਹਾਂ, ਤੇ ਵੀਡੀਓ ਐਡੀਟਿੰਗ ਵਗੈਰਾ ਇਹਨੂੰ ਨਾਲ ਦੀ ਨਾਲ ਮੈਂ ਪੇ ਵੀ ਕਰ ਰਿਹਾ, ਇਹੋ ਜਿਹੀ ਗੱਲ ਨਹੀਂ ਹੈ ਕੁਝ ਵੀ। ਨਾਲੇ ਅਸੀਂ ਆਪਣਾ ਧੀ ਪੁੱਤ ਸਮਝ ਕੇ ਇਹਦੇ ਨਾਲ ਵਰਤਦੇ ਹਾਂ।
ਮੈਂ ਵੀ ਇਹਨੂੰ ਕਹਿੰਦੀ ਆ ਵੀ ਪੁੱਤ ਆਪਣਾ ਸਮਝ।
ਜਾਣੀ ਉਹ ਕਈ ਜਣੇ ਵਿੱਚ ਕਹੇ ਤੇ ਕਮੈਂਟ ਕਰਕੇ ਵੀ ਹਰੀ ਵਾਲੀ ਭਾਬੀ ਦਾ ਮੁੰਡਾ, ਪਰ ਸਾਡਾ ਧੀ ਪੁੱਤ ਹੈ ਜੀ, ਪਰ ਉਦਾਂ ਰੀਅਲ ਇਹਦੇ ਮਦਰ ਐਂਡ ਫਾਦਰ ਭੈਣੀ ਪਿੰਡ ਦੇ।
ਕੋਈ ਨਾ।
ਕੋਈ ਨਾ ਤਾਂ ਕੋਈ ਤਾਂ ਹੈ ਹੀ ਉਹ ਗੱਲ। ਨਹੀਂ, ਕਈ ਕਮੈਂਟ ਚਲੋ ਨਹੀਂ ਪਤਾ ਹੁੰਦਾ ਕਿ ਕਈ ਵਾਰ ਪੁੱਛਦੇ ਸੀ ਵੀ ਕੌਣ ਆ ਇਹ।
ਨਹੀਂ, ਕਈ ਵਾਰ ਗਲਤਫਹਿਮੀ ਹੁੰਦੀ ਆ, ਬੰਦੇ ਨੂੰ ਹੋ ਹੀ ਜਾਂਦਾ ਹੈ।
ਇਹ ਕਹਿੰਦਾ ਮੈਂ ਰਿਪਲਾਈ ਕਰਿਆ, ਕਹਿੰਦਾ ਮੈਂ ਕਹਿੰਦਾ ਕਮੈਂਟ ਕਰਤਾ, ਮੈਂ ਪ੍ਰੀਤ ਆ ਕਹਿੰਦਾ। ਐਂ ਕਿਆ ਕਹਿੰਦਾ, ਕਿਆ ਕਹਿੰਦਾ ਤਾ?
ਉਹਦੇ ਕਮੈਂਟ ਆਏ ਤੇ ਵੀ ਕੌਣ ਆ ਪ੍ਰੀਤ, ਪ੍ਰੀਤ ਕੌਣ ਆ? ਫਿਰ ਮੈਂ ਜਿਹੜੀ ਮੇਰੇ ਦੂਈ ਫੋਨ ਦੀ ਆਈਡੀ ਆ, ਮੈਂ ਕਿਹਾ ਜੀ ਮੈਂ ਆ ਪ੍ਰੀਤ।
ਠੀਕ ਆ।
ਮੈਂ ਵੀ ਇਹ ਦੇਖਣਾ ਤਾ ਉਹਨਾਂ ਦਾ, ਮੈਂ ਰਿਪਲਾਈ ਕਾਹਤੇ ਨਹੀਂ ਕਰਿਆ। ਬਾਕੀ ਸਾਰਿਆਂ ਨੂੰ ਮੈਂ ਲਾਈਕ ਕਰਕੇ ਉਹ ਛੱਡ ਦਿੰਦਾ ਹੈ। ਉਹਨਾਂ ਦਾ ਰਿਪਲਾਈ ਮੈਂ ਤੇਰੇ ਦਿਮਾਗ ਪਰ ਦੇਖਣਾ ਤਾ ਵੀ ਤੂੰ ਕਿੰਨਾ ਕੁ ਦਿਮਾਗ ਵਰਤਦਾ।
ਵੀ ਹਾਂ, ਤੂੰ ਵੀ ਤਾਂ ਖੋਲਦੀ ਰੋਜ਼ ਕਮੈਂਟ ਦੇਖਦੀ ਵੀਡੀਓ। ਤਾਂ ਲਿਖਤਾ ਵੀ ਮੈਂ ਪ੍ਰੀਤ, ਤਾਂ ਆਪਣਾ ਬਾਇਓਡਾਟਾ ਕੋ ਦਿੱਤਾ ਹੀ ਨਹੀਂ।
ਅਸੀਂ ਜੀ ਸਾਨੂੰ ਟੋਕਰੀ ਤਾਂ ਮਿਲੀ ਨਹੀਂ, ਅਸੀਂ ਤਾਂ ਪੱਖੇ ਵਾਲਾ ਫਰਫਰੇ ਚਲਾ ਲਿਆ ਕੰਮ ਅੱਜ।
ਟੋਕਰੀ ਹੈ ਨਾ, ਠੀਕ ਹੈ, ਟੋਕਰੀ ਵਾਲੀ ਕੰਮ ਹੈ ਇਹ।
ਹੈਂ?
ਭਾਂਡੇ ਨਹੀਂ ਡੁੱਬੂਗੇ ਵਿਚਾਰੇ।
ਟੋਕਰੀ ਆਪਣੀ ਹੈਗੀ ਆ, ਫੋਟੋ ਭਰੀਆਂ ਪਈਆਂ ਇੰਨੇ ਉਹਦੇ 'ਚ।
ਤਾਂ ਹੀ ਕਹਿੰਦੀ ਆ ਵੀ ਅਸੀਂ ਟੋਕਰੀ ਸਾਨੂੰ ਕੋਈ ਮਿਲੀ ਨਹੀਂ ਹੈਗੀ। ਅਸੀਂ ਇਹਦੇ 'ਚ ਪੱਖੇ ਵਾਲੇ ਤੁਹਾਡੇ ਪਰ ਲੈ ਬਈ, ਰੱਖੋ ਉੱਥੇ।
ਫੋਟੋ ਪਈਆਂ।
ਆ ਵੀ ਆ ਨਵੀਂ ਖੋਲੀ ਨਹੀਂ ਹਾਲ ਆਪਾਂ ਨੇ ਹੱਥ ਕੋਈ ਰਸਤੇ ਲੱਤੀ ਦੀ ਕਿਹੜੀ ਉਹ ਪਈ ਆ ਉਹ?
ਹਾਂਜੀ ਹਾਂਜੀ, ਖੁੱਲ ਜਾਣੀ, ਤੁਸੀਂ ਟੈਨਸ਼ਨ ਨਾ ਲਓ।
ਐਕਣੀ ਪਈ ਜਮਾਂ ਹੀ? ਕੀ ਹੋ ਗਿਆ?
ਲੱਖ ਦੇ ਵਿੱਚ ਖੁੱਲ ਜਾਣੀ।
ਠੀਕ ਹੈ, ਠੀਕ ਹੈ।
ਹੁਣ ਪੋਲਟਰੀ ਫਾਰਮ ਦਾ ਕੰਮ ਚੱਲਣਾ, ਜਦ ਤੁਸੀਂ ਚਾਹ ਜਾਇਆ ਕਰੋ।
2 ਲੀਟਰ ਵਾਲੀਆਂ, ਲੀਟਰ ਲੀਟਰ ਵਾਲੀਆਂ ਕਈ ਆ ਗਈਆਂ ਆਪਣੇ ਕੋਲ ਇਹ। ਪਿੱਛੇ ਆ ਜਿਹੜੀ ਆ ਫਿਰ ਮਿਲ ਗਈ ਦੀ ਇਹ, ਜਿਹੜੇ ਨਾਲੇ ਕਹਿੰਦੇ ਖੋ ਗਈ ਦੀ?
ਨਹੀਂ।
ਮਿਲੀ ਨਹੀਂ ਹੈਗੀ ਉਹ? ਅੱਛਾ।
ਤੁਸੀਂ ਟੈਨਸ਼ਨ ਨਾ ਲਓ।
ਲਓ ਮੈਂ, ਅੱਛਾ ਮੈਂ ਟੈਨਸ਼ਨ ਲੈਣੀ ਹੈ। ਚਲੋ ਜੀ, ਟੈਨਸ਼ਨ ਅੱਜ ਤੇ ਇਹ ਲਊਗੀ ਜੀ। ਠੀਕ ਹੈ।
ਨਹੀਂ ਤਾਂ ਤੁਹਾਨੂੰ ਨਹੀਂ ਪਤਾ ਹੈਗਾ, ਪਰਮਾਤਮਾ ਦੀ ਬਹੁਤ ਲੰਬੇ ਹੱਥ ਆ, ਬਹੁਤ ਜ਼ਿਆਦਾ।
ਉਹ ਪਹਿਲੇ ਪੂਰੀਆਂ ਕਰਕੇ ਰੱਖਦਾ ਹੈ ਇੱਧਰ ਉੱਧਰ।
ਪਤਾ ਨਹੀਂ ਉਹ ਕਿੱਧਰ ਕਿੱਧਰ ਨੂੰ ਆਪਣੇ ਤਾਣੇ ਬਾਣੇ ਬੁਣਦਾ ਹੁੰਦਾ।
ਨਹੀਂ।
ਇਹਦੇ ਵਿੱਚੋਂ ਫੇਰਨਾ ਪੈਣਾ ਘੁੱਗੂ ਜਿਹਾ ਕਿੱਥੇ ਦਾ ਉਹ ਪਿਆ।
ਆ ਇੱਥੇ ਪਿਆ ਕਿਤੇ, ਮੈਂ ਹੁਣ ਰੱਖਿਆ ਹਲੇ। ਦੀਦੀ ਤੁਹਾਨੂੰ ਦਿੱਤਾ ਤਾਂ?
ਕਿਹੜਾ ਬੁਰਸ਼ ਜਿਹਾ?
ਹਾਂਜੀ, ਦੇਖੋ ਹੱਥ ਮਾਰ ਕੇ ਦੇਖਿਓ ਕਰਦੀ। ਮੈਂ ਹੁਣ ਤਾਂ ਕਰਦੀ ਸੀ ਸਾਫ਼ ਬਹੁਤ। ਆ ਦੇਖੋ ਤੁਹਾਡੇ ਮੂਹਰੇ ਪਿਆ। ਆ ਲਓ, ਡਿਊਟੀ ਸੰਭਾਲੋ।
ਚਲੋ, ਤੇ ਮੇਰੀ ਡਿਊਟੀ ਲਾਤੀ।
ਹਾਂਜੀ।
ਆਹੋ, ਮੈਂ ਵੀ ਡੱਕਾ ਤੋੜਨਾ ਤਾਂ ਚਾਹੀਦਾ। ਹੁਣ ਮੈਂ ਕਹਿਣ ਜੋਗਾ ਤਾਂ ਹੈਗਾ ਵੀ ਮੈਂ ਵੀ ਤੁਹਾਡੇ ਕੋਲ ਭਾਂਡੇ ਧੋਏ ਤੇ।
ਮੈਂ ਭਾਂਡੇ ਮਾਂਜੇ ਤੇ।
ਇਹ ਜਿਹੜੀ ਸੋਨੇ ਦੀਆਂ ਬੂੰਦੀਆਂ ਦਿਖਾਉਣ ਤਾਂ ਹੁਣ ਕੰਮ ਲੱਗਦਾ।
ਹਾਂ।
ਸੋਨੇ ਦੇ ਖਰਾਬ ਹੋ ਜਾਣੇ ਤੁਹਾਡੇ ਦੇ।
ਚੱਲ ਹੱਸਦਿਆਂ ਦੇ ਘਰ ਵਸਦੇ।
ਹਾਂ, ਹੋਰ ਕਿਆ।
ਨਾਲੇ 20 ਮਿੰਟ ਗੱਲਾਂ ਬਾਤਾਂ ਮਾਰ ਲਈਆਂ, ਨਾਲੇ ਕੰਮ ਨਿਬੜ ਚੱਲਿਆ ਤੁਹਾਡਾ।
ਬਸ ਨਿਬੜ ਚੱਲਿਆ ਕੰਮ, ਅਸੀਂ ਛੱਡਦੇ ਆ ਕੰਮ ਨੂੰ।
ਹਾਂ। ਕੰਮ ਤਾਂ ਅਸੀਂ ਖਾ ਜਾਈਏ ਬਿਨਾਂ ਰੋਟੀ ਦੇ।
ਇੱਕ ਵਾਰ ਤਾਂ ਵਿੱਕੀ, ਵਿੱਕੀ ਤੇਰੇ ਯਾਦ ਹੈ ਕਿਆ ਕਰੇ ਦਾ ਇੱਕ ਵਾਰ ਕਾਰਨਾਮਾ ਉਧਰ ਘਰ ਚ?
ਕਿਆ ਵੀ?
ਕਾਫੀ ਵੱਡਾ ਡੱਬਾ ਦਾ ਆਪਣੇ ਰੋਟੀ ਵਾਲਾ ਹੈ।
ਹਾਂ।
ਮੈਂ ਨਾ ਕੁਝ ਸੋਚਦੀ ਸੀ ਦੀਦੀ, ਰੋਟੀ ਬਣਾ ਕੇ ਚੱਲ ਮੈਂ ਉਹ ਕਰਤਾ ਗੈਸ ਗੂਸ ਬੰਦ। ਉਹ ਤੇ ਮੈਂ ਕੁਝ ਸੋਚਦੀ ਸੀ, ਪਾਪਾ ਜੀ ਆਏ, ਪਾਪਾ ਜੀ ਕਹਿੰਦੇ ਭਾਈ ਚਾਹ ਬਣਾ ਦੇ। ਚੱਲ ਮੈਂ ਗਈ ਆਪਣੇ ਆਪ ਚ, ਗੈਸ ਬਾਲਿਆ, ਡੱਬਾ ਉੱਪਰ ਰੱਖਤਾ
ਇਹਦੇ ਚ।
ਰੋਟੀ ਵਾਲਾ।
ਗਲ ਗਿਆ ਫਿਰ ਉਹ, ਹੋਰ ਕਿਆ ਹੋਣਾ।
ਉਹ ਥੱਲੇ ਤੇ ਸੇਕ ਲੱਗ ਕੇ ਇਕੱਠਾ ਹੋ ਗਿਆ।
ਹਾਂ ਹਾਂ,
ਹੂੰ।
ਚੱਲ ਹਾਏ, ਮੈਂ ਕਿਹਾ ਡੱਬਾ, ਚੱਲ ਮੈਂ ਫੇਰ ਚੱਕਦਾ ਹਨਾ ਦਵਾਈ।
ਹਾਂ,
ਬਲਜਿੰਦਰ ਆਈ ਵਿਚਾਰੀ ਪੜ੍ਹ ਕੇ, ਕਹਿੰਦੀ ਆ ਆ ਕਿਆ ਕਾਰਨਾਮਾ ਕਰਿਆ ਪਿਆ।
ਫੜੀ
ਮੈਂ ਕਿਹਾ ਆਏ ਕਰਕੇ ਆਏ ਹੋਏ।
ਫੜੀ ਸੀ, ਫੜੀ।
ਕਹਿੰਦਾ ਕਈ ਵਾਰ ਬੰਦਾ ਸੋਚਦਾ ਸੋਚਦਾ ਬਹੁਤ ਗਲਤੀਆਂ ਕਰ ਜਾਂਦਾ, ਦਿਮਾਗ ਹੋਰ ਪਾਸੇ ਹੋਵੇ।
ਕਰ ਦਿੰਦਾ ਹੋਰ।
ਹੁਣ ਮੈਂ ਕੱਲ ਦਾ ਬਜਿੰਦਰ ਜੈਸਮੀਨ ਨੂੰ ਲੈਣ ਗਿਆ ਤਾਂ ਮੈਂ ਜਾ ਕੇ ਲਾਈਟਾਂ ਪਰ ਗੱਡੀ ਖੜਾ ਕੇ ਖੜ ਗਿਆ। ਮੈਂ ਕਿਹਾ ਇਹ ਤੁਰਿਆ ਹੋਇਆ ਕਿੱਥੇ ਨੂੰ?
ਲਾਈਟਾਂ ਪਰ ਤੇ ਮੁੜ ਕੇ ਆਇਆ। ਜਾਂ ਮੈਂ ਬਲਜਿੰਦਰ ਜੈਸਮੀਨ ਨੂੰ ਦੱਸਿਆ ਕਿ ਮਹਾਂ ਵੀ ਐਂ ਕਰਕੇ, ਕਹਿੰਦੀ ਤੁਹਾਡਾ ਵੀ ਚਾਚੀ ਵਾਲੇ ਦਾ ਚਾਚਾ ਵੀ ਐਂ ਕਰ ਦਿੰਦਾ ਕਈ ਵਾਰ। ਪਾਣੀ ਥੋੜਾ ਜਿਹਾ ਇਹਦੇ ਵਿੱਚ।
ਲੈ।
ਮੈਂ ਲਾਈਟਾਂ ਪਰ ਜਾ ਕੇ ਖੜ ਗਿਆ, ਸੋਚਦਾ ਜਾਈ ਗਿਆ ਬਸ।
ਇਹ ਗੱਲ ਨਹੀਂ, ਦਿਮਾਗ ਹੋ ਜਾਂਦਾ ਹੈ। ਮੈਂ ਖੜੀ ਪੁਰਾਣੇ ਅੱਡੇ, ਜਿਹੜਾ ਛੋਟਾ ਪੁਲ ਜਾਂਦਾ ਤਾ ਉੱਥੇ।
ਹਾਂ।
ਭਾਈ ਉਹ ਬੱਸ ਜਾਂਦੇ, ਉਹ ਪਰਲੇ ਅੱਡੇ ਖੜਦੀ ਹੁੰਦੀ ਸੀ ਬੱਸਾਂ।
ਹਾਂ, ਹਾਂ, ਹਾਂ।
ਚੱਲ ਮੈਂ ਬੱਸ ਤਾਂ, ਮੈਂ ਕਿਹਾ ਭਾਈ, ਕਹਿੰਦੇ, ਮੈਂ ਕਿਹਾ ਭਾਈ ਕਿੱਥੇ ਜਾਣਾ? ਕਹਿੰਦਾ ਭਾਈ, ਕਹਿੰਦਾ ਕਿੱਥੇ ਜਾਣਾ? ਮੈਂ ਕਿਹਾ ਮਾਹਲਾ। ਕਹਿੰਦੇ, ਮੈਂ ਕਿਹਾ ਕਿੱਥੇ ਤੁਸੀਂ, ਇਹ ਬੱਸ ਕਿੱਧਰ, ਕਿੱਥੇ ਜਾਣੀ ਆ? ਕਹਿੰਦਾ ਬੇਲੇ ਬ੍ਰਹਮਪੁਰ। ਹਾਂ, ਬੇਲੇ ਬ੍ਰਹਮਪੁਰ। ਮੈਂ ਕਿਹਾ ਨਾ, ਮੈਂ ਤਾਂ ਜਾਣਾ ਨਹੀਂ ਉੱਧਰ ਨੂੰ ਬੱਸ।
ਅੱਛਾ।
ਨਾ, ਨਾ, ਮੈਂ ਕਿਹਾ ਮੈਂ ਨਹੀਂ ਜਾਣਾ ਉੱਧਰ ਨੂੰ। ਮੈਂ ਕਿਹਾ ਮੈਂ ਨਹੀਂ ਜਾਣਾ।
ਮੈਂ ਮਾਹਲਾ ਚੱਲੀ ਜਾਣਾ ਮੈਂ
ਮੈਂ ਤਾਂ ਇਹ ਬੱਸ ਕੋਲ ਦੇ ਜਦ ਖੜ ਖੁੜ ਕੇ ਮੈਂ ਕਹੀ ਜਾਂਦੀ ਆਂ, ਰੱਬਾ ਮੇਰਿਆ, ਮਾਹਲਾ ਤਾਂ ਮੂਹਰੇ ਲੱਗ ਕੇ ਚੜ੍ਹਦੀ ਬੱਸ। ਸੱਚੀ।
ਦਿਮਾਗ ਉੱਠ ਲਿਆ।
ਨਹੀਂ, ਭਾਈ ਨੇ ਨਹੀਂ ਕਿਹਾ ਤੁਹਾਨੂੰ?
ਤੇ ਭਾਈ ਨੇ ਵਿਚਾਰੇ ਨੇ।
ਭਾਈ ਨੇ ਉਹਨੇ ਕਿਹੜੇ ਪੁੱਛਿਆ ਵੀ ਤੂੰ ਜਾ, ਉਹਨੇ ਪੁੱਛਿਆ ਵੀ ਬੇਲੇ ਬ੍ਰਹਮਪੁਰ ਕਹਿ ਤਾ ਵੀ ਮਾਹਲਾ ਦਾ ਰਸਤੇ ਚ ਆਉਣੀ, ਇਹਨੇ ਕਿਹੜੇ ਕਿਹਾ ਹੋਣਾ ਮਾਹਲਾ ਚ ਲੈ ਜਾਣਾ।
ਅੱਛਾ, ਅੱਛਾ, ਅੱਛਾ।
ਜੇ ਉਹ ਪੁੱਛ ਲੈਂਦਾ ਬੀਬੀ ਤੇ ਕਿੱਥੇ ਜਾਣਾ, ਇਹਨੇ ਕਹਿਣਾ ਮਾਹਲਾ ਚ, ਉਹਨੇ ਕਹਿਣਾ ਬੈਠ ਜਾ, ਇਹਨੇ ਕਹਿਣਾ ਤੂੰ ਧੱਕੇ ਕਰਕੇ ਬਿਠਾ ਲੂੰਗਾ।
ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ, ਕਹਿੰਦਾ ਭਾਈ ਕਿੱਥੇ, ਮੈਂ ਕਿੱਥੇ ਜਾਣਾ, ਮੈਂ ਕਿਹਾ ਵੀਰੇ ਕਿੱਥੇ ਜਾਣੀ ਬੱਸ? ਕਹਿੰਦਾ ਬੇਲੇ ਬ੍ਰਹਮਪੁਰ। ਚੱਲ, ਮੈਂ ਕਿਹਾ ਉੱਧਰ ਨੂੰ ਨਹੀਂ ਜਾਣਾ।
ਥੋੜੀ
ਕਈ ਵਾਰ ਹੋ ਜਾਂਦਾ ਹੈ।
ਹੈਂ?
ਦੀਦੀ ਨੂੰ ਦੇ ਦੋ।
ਬਾਹਰ ਤੇ ਵੀ ਮਾਰਤਾ ਮੜ ਜਾ ਕਿਨੂੰ।
ਮੈਂ ਕਿਹਾ ਉੱਧਰ ਨਹੀਂ ਜਾਣਾ, ਦੱਸ ਵੀ ਮੈਂ ਸੋਚਣੇ ਵਾਲਾ ਅਗਲਾ ਕਿਆ ਕਹੂਗਾ ਵੀ ਹੋਰ ਇਹਨੇ ਕਿੱਧਰ ਨੂੰ ਮਰਨਾ ਤਾਂ। ਦਿਮਾਗ ਹੈ ਨਹੀਂ, ਬਾਹਰ ਟਾਈਮ ਬਹੁਤ ਉਹ ਹੋ ਜਾਂਦਾ।
ਕਨਫਿਊਜ਼ਨ, ਸੋਚਦਾ ਸੋਚਦਾ ਕੁਛ ਹੋਰ ਹੀ ਕਰ ਦਿੰਦਾ।
ਸੱਚੀ ਗੱਲ ਆ। ਇਹ ਮੈਂ ਕਿਹਾ ਲਓ ਆ ਜਾਂਦਾ ਨਾ ਬੱਸ ਇੱਥੇ ਤੇ ਨਾ, ਇੱਥੇ ਤੇ ਉਹ ਚਲੇਗੀ ਬੱਸ। ਮੈਂ ਕਿਹਾ ਜੀ ਨਹੀਂ, ਮਾਹਲਾ ਨੂੰ ਜਾਣੀ ਦੀ ਬੱਸ।
ਹੁਣ ਤਾਂ ਲੰਘ
ਮੈਂ ਕਿਹਾ ਹੁਣ ਤਾਂ ਲੰਘ ਹੀ ਜਾਣੀ।
ਵੀ ਇੱਧਰ ਨੂੰ ਜਾਣੇ ਵਾਲੀ ਮਾਹਲਾ ਨੂੰ ਜਾਣੀ ਸੀ। ਕਿਉਂਕਿ ਉੱਥੇ ਦੇ ਟੈਂਪੂ ਜੇ ਬੜੀਆਂ ਝੱਲੀਆਂ ਨੂੰ ਕਾਫੀ ਕੁ ਆਲੇ ਦੁਆਲੇ ਤੁਰਦੇ ਸੀ ਨਾ।
ਹਾਂ, ਜੀ ਚਾਚਾ ਕਹਿੰਦਾ, ਇੱਕ ਜੀ ਚਾਚੇ ਨੇ ਕਿਹਾ ਬੰਦੇ ਨੂੰ ਪੁੱਛਿਆ, ਮੁੰਡੇ ਜਿਹੇ ਨੂੰ, ਕਹਿੰਦਾ ਬੱਸ ਕਿੱਧਰ ਜਾਣੀ? ਕਹਿੰਦਾ ਜਿੱਧਰ ਨੂੰ ਬੱਸ ਦਾ ਮੂੰਹ ਆ।
ਇੱਕਣ ਦੀ ਗੱਲ ਹੋ ਜਾਂਦੀ ਹੈ।
ਕਹਿੰਦਾ ਮੈਂ ਤੇਰੇ ਡੰਗ ਮਾਰਿਆ? ਹਾਲੇ ਤਾਂ ਤੈਨੂੰ ਪੁੱਛਿਆ ਹੀ ਆ ਵੀ ਬੱਸ ਕਿੱਥੇ ਜਾਣੀ ਆ, ਮੈਂ ਕਿਹੜਾ ਤੇਰੇ ਡੰਗ ਮਾਰਤਾ? ਕਹਿੰਦਾ ਹਾਂ, ਕਹਿੰਦਾ ਜਿੱਧਰ ਮੂੰਹ ਦਾ ਬੱਸ ਆ, ਅੱਜ ਕੱਲ੍ਹ ਪੁੱਛਣ ਦਾ ਵੀ ਜ਼ਮਾਨਾ ਨਹੀਂ ਹੈਗਾ।
ਹਾਂ।
ਠੀਕ ਨਹੀਂ ਗੱਲ? ਪੁੱਛਣਾ।
ਮੈਂ ਤਾਂ ਤੂੰ ਪੁਰਾਣੇ ਟਾਈਮ ਦੀ ਗੱਲ ਕਰਦੀ ਐ।
ਹਾਂ, ਹਾਂ, ਹੋਰ? ਹੈਂ? ਕਹਿੰਦਾ ਮੈਂ ਆਪਣੀ ਵੀਡੀਓ ਦੱਸਦੀ ਆ ਤੈਨੂੰ ਵੀ ਦੱਸ। ਮੈਂ ਕਿਹਾ ਜੀ ਚਾਚੇ ਨੂੰ, ਮੈਂ ਕਿਹਾ ਭਾਈ ਮੁੰਡੇ ਨੂੰ ਪੁੱਛਿਆ, ਕਹਿੰਦਾ ਬੱਸ ਕਿੱਧਰ ਜਾਣੀ? ਕਹਿੰਦਾ ਜਿੱਧਰ ਨੂੰ ਬੱਸ ਆ, ਬੱਸ ਦਾ ਮੂੰਹ ਆ।
ਬਸ ਆਹ ਕੰਮ ਖਤਮ ਹੋ ਗਿਆ।
ਪ੍ਰੀਤ, ਐਂ ਕਰ ਬੁੱਗੇ, ਦਾਲਾਂ ਡੱਬਾ ਉਹ ਪਈ ਹੈ ਕੁਰਸੀ, ਹੌਲੀ ਦੇ ਕੇ ਕੁਰਸੀ ਚੱਕ ਲੈ ਡੱਬੇ ਸਣੇ।
ਫਿਰ ਦਾਲਾਂ ਇੱਥੇ ਕਿੱਥੇ ਕੱਢੂਗੀ ਫਿਰ?
ਓਹੋ, ਇੱਕ ਚੀਜ਼ ਦਾ।
ਲੈ ਲੈ, ਦੇਖ ਲੋ, ਮੂੰਹ ਰੋਪੜ ਨੂੰ ਹੋਵੇ।
ਹੋ ਜਾਂਦਾ।
ਬੜੇ ਅੱਡੇ ਵਿੱਚ ਤਾਂ ਪਤਾ ਨਹੀਂ ਲੱਗਦਾ ਕਿੱਧਰ ਨੂੰ ਕਿਹੜੀ ਖੜੀ ਹੈ, ਉੱਥੇ ਤਾਂ ਬੋਰਡ ਪੜ੍ਹਨਾ ਪੈਂਦਾ।
ਸੱਚੀ ਗੱਲ ਆ, ਹੋਰ।
ਕਾਹਤੇ?
ਬੋਰਡ ਹੁੰਦਾ।
ਬੋਰਡ ਮੂਹਰੇ।
ਉਹਨਾਂ ਨੇ ਖੜਾ ਕਿੱਧਰ ਨੂੰ ਮੂੰਹ ਕਰਕੇ ਖੜ ਜਾਣਾ, ਉਹਨਾਂ ਨੇ ਕਹਿਣਾ ਚਾਹ ਪੀ ਲਈ, ਇੱਥੇ ਨੂੰ ਐਂ ਖੜਾ ਲੈ, ਐਂ ਖੜਾ ਲੈ, ਜਿੱਥੇ ਜਗ੍ਹਾ ਮਿਲ ਗਈ।
ਹਾਂ।
ਮੈਂ ਕਿਹਾ ਕਿਤੇ ਬੱਸਾਂ ਬਹੁਤ।
ਉਹ ਤਾਂ ਜਦ ਅੱਡੇ ਚੋਂ ਨਿਕਲਣ ਲੱਗਦੇ ਫੇਰ ਹਾਕਾਂ ਮਾਰਦਾ, ਚੰਡੀਗੜ੍ਹ, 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 ਪਟਿਆਲਾ, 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 ਅੰਮ੍ਰਿਤਸਰ, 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 ਅੰਮ੍ਰਿਤਸਰ।
ਮੈਂ ਤਾਂ ਪਤਾ ਨਹੀਂ ਕਦੀ ਕੁ ਗਈ ਵੀ ਹੋਣੀ ਉੱਧਰ।
ਹੁਣ ਲੈ ਜੀ ਯਾਰ ਨਾ।
ਇਹ ਕਿਰਪਾ ਬਾਬੇ ਨਾਨਕ ਦੀ ਤੇਰੇ ਤੇ ਹੋਈ ਵੀ ਤੈਨੂੰ ਕਦੇ ਬੱਸ 'ਚ ਬੈਠਣ ਨਹੀਂ ਦਿੱਤਾ।
ਮੈਂ ਤਾਂ ਕਹਿ ਰਹੀ ਹਾਂ, ਮੈਂ ਜਾਣਾ ਨਹੀਂ ਹੈਗਾ ਕਿਤੇ ਵੀ।
ਤੈਨੂੰ ਤਾਂ ਬੱਸ 'ਚ ਬੈਠਣ ਨਹੀਂ ਦਿੱਤਾ, ਤੇ ਕਦੇ ਮੋਟਰਸਾਈਕਲ ਤੇ ਸਿੱਧੀਆਂ ਗੱਡੀਆਂ ਵਿੱਚ ਆ ਗਈ, ਤਾਂ ਹੀ ਤੂੰ ਟੀਚਰਾਂ ਜਿਹੀਆਂ
ਮੈਨੂੰ ਤਾਂ ਖੁਦ ਵੀ ਪਤਾ ਹੈ ਵੀ ਉਹ ਬਹੁਤ ਲੰਬੇ ਹੱਥ ਆ ਉਹਦੇ।
ਹਾਂ, ਚੱਕ ਲੈ। ਉੱਧਰ ਦੇਖ ਵਿੱਕੀ, ਦੇਖ ਕਿ ਕਿਹੜਾ ਕਿਹੜੇ ਹਿਸਾਬ ਦਾ, ਜੇ ਖਿੰਡ ਗਈ ਇੱਕ ਵੀ ਗੜਬ। ਬਸ, ਬਸ ਕਰ, ਇਹ ਰੱਖ ਲੈ ਥੱਲੇ।
ਹਾਂ।
ਰੇਲ ਗੱਡੀ ਵਾਲਾ ਸਿਸਟਮ ਹੋ ਗਿਆ।
ਹਾਂ।
ਜਿਹੜੇ ਖਾਲੀ ਡੱਬੇ ਉਹ ਤਾਂ ਫੜਾ ਤਾਂ ਲਿਆ, ਜਿਹੜੇ ਜਿਹੜੇ ਖਾਲੀ ਵਿੱਚ, ਉਹ ਖਾਲੀ ਕਰਨੇ ਪੈਣੇ ਤਾਂ ਫਿਰ ਇੱਕ ਲਿਫਾਫਾ।
ਕੋਈ ਗੱਲ ਨਹੀਂ।
ਫੜਾ ਪੁੱਤ, ਉਹ ਮੁੰਡਿਆ।
ਆਪ।
ਓਏ, ਆ ਜਾਮਣੀ ਕਲਰ ਦਾ।
ਜਾਮਣੀ ਕਲਰ।
ਹਾਏ ਓਏ ਮੇਰੇ ਰੱਬਾ।
ਉਹਦੇ ਉੱਪਰ ਫੜਾ ਡੱਬੂ।
ਪਰਪਲ।
ਅੱਛਾ, ਪਰਪਲ।
ਹਾਂ, ਪਰਪਲ ਕੇ ਤਾਂ ਸਮਝ ਕੇ ਕਹਿੰਦਾ, ਅੱਛਾ ਪਰਪਲ ਕਹਿੰਦਾ।
ਇਹ ਜਾਮਣੀ ਨਹੀਂ ਹੈਗਾ ਇਹ। ਇਹ ਬੈਂਗਣੀ ਹੈ।
ਪਗਾ ਸੇ ਹੋਰ ਰੱਖੀਏ।
ਹੈਂ?
ਭਾਂਡੇ।
ਭਾਂਡੇ ਹੋਰ ਉਹ ਵੀ ਰੱਖੋ।
ਉਹ ਦੀਦੀ, ਤੁਸੀਂ ਜਿਹੜਾ ਗੇਰੇ ਉਹਦੇ ਵਿੱਚ ਡੱਬੇ ਮੂੰਹ ਤੇ ਮਾਰ ਹੋ ਜਾਣੇ।
ਉਹ ਜੇ ਅੰਦਰ ਹੋ ਗਿਆ ਹੁੰਦਾ ਤੁਹਾਡਾ, ਅਸੀਂ ਟਿਕਾ ਦੇਣਾ ਤਾਂ ਹਾਲ ਅੰਦਰ।
ਨਹੀਂ, ਨਹੀਂ।
ਆਹੀ ਨਹੀਂ ਕਰਿਆ ਸਾਫ਼ ਤੁਸੀਂ ਬੜਾ।
ਆਹ ਤਾਂ
ਮੈਂ ਪੱਖਾ ਲਾ ਕੇ ਆਇਆ, ਉਹ ਕਹਿੰਦਾ ਰੰਗ ਸੁੱਕ ਜਵੇ, ਪੱਖਾ ਚਲਾ ਕੇ ਆਇਆ।
ਸੁਣੋ ਤਾਂ ਸਹੀ ਦੀਦੀ, ਉਹ ਕਿੱਥੇ ਰੱਖਤੇ ਤੁਸੀਂ ਪੱਖੇ ਦਾ?
ਕਿੱਥੇ ਰੱਖਿਆ ਪ੍ਰੀਤ?
ਕਿਆ?
ਜਿਹੜਾ ਤੁਹਾਨੂੰ ਫੜਾਇਆ।
ਪੱਖੇ ਦਾ ਪੁੱਤ ਉਹ।
ਲੈ ਸੁੱਕ ਗਿਆ।
ਜੇ ਭਾਂਡੇ ਰੱਖਣੇ ਸ਼ੁਰੂ ਕਰੋ, ਫਿਰ ਕੰਮ ਆ ਗਿਆ।
ਸੁੱਕ ਗਿਆ ਹੁਣ।
ਉਹ ਵੀ ਹੋ ਗਿਆ ਸ਼ੁਰੂ ਕੰਮ ਦੁਬਾਰੇ। ਸਵੀਰ, ਇਹਨੂੰ ਸੁਕਾ ਕੇ ਹੁਣ ਇਹਦੇ ਵਿੱਚ ਪਾਉਣੀ ਤੇ ਦਾਲ ਦੂਲ ਕੋਈ, ਆਹ ਦਾਲ ਦੂਲ ਜੀ ਕੱਢ ਕੇ ਖਾਲੀ ਕਰਨੇ ਪੈਣੇ, ਤਾਂ ਹੀ ਤਾਂ ਕਿ ਉੱਪਰ ਦੀ।
ਨਹੀਂ, ਨਹੀਂ, ਇਹ ਤਾਂ ਛੋਲੇ ਪਾਉਣੇ ਆ।
ਬਾਲਟੀ ਦਾ ਕੜਾ ਜਿਹਾ ਤਾਂ ਵਿਚਾਰੀ ਦਾ ਥੱਲੇ ਤੇ ਮੁੜ ਕੇ ਨਾਲੇ ਲੱਗ ਗਿਆ।
ਇਹ ਤਾਂ ਬਹੁਤ ਪੁਰਾਣੀ ਬਾਲਟੀ ਆ ਵਿੱਕੀ, ਮੇਰੇ ਆਉਣ ਤੇ ਵੀ ਪਹਿਲਾਂ ਦੀ ਤੁਹਾਡੀ ਬਾਲਟੀ ਹੈ।
ਲੈ ਫੜ ਭਾਬੀ।
ਇੱਕ ਤੁਹਾਡੇ ਮੇਰੇ ਆਉਣ ਤੇ ਪਤੀਲਾ ਤਾਂ ਪਹਿਲਾਂ ਦਾ। ਦੋ ਭਾਂਡੇ ਹੈਗੇ ਤੇ ਮੇਰੇ।
ਓਕੇ।
ਸਾਡੀ ਹਾਲ ਕਿੰਨੇ ਕੁ ਦਿਨ ਹੋਏ ਅੰਬਾਂ ਨੂੰ ਗਿਆ ਨੂੰ, ਸਾਡੀ ਚਟਨੀ ਥੱਲੇ ਹੀ ਲੱਗ ਗਈ।
ਚਟਣੀ ਖਾਧੀ ਬਹੁਤ ਆ।
ਥੱਲੇ ਹੀ ਲੱਗ ਗਈ। ਬਸ ਇੱਥੇ ਹੀ ਰਹਿਣੀ ਆ ਹੁਣ ਇਹ।
ਹਾਂ।
ਹੁਣ ਨਹੀਂ ਜੀ ਕਰਦਾ, ਪਹਿਲਾਂ ਪਹਿਲਾਂ ਜੀ ਕਰਦਾ ਹੁੰਦਾ।
ਅੱਛਾ, ਜਾਂ ਦੇਣੀ ਵੀ ਰੱਖ ਕੇ ਕਿਸੇ ਨੂੰ।
ਅਪਰੀਤ, ਉਹ ਤਾਂ ਭੱਠੀ ਉਹਦੇ ਚ, ਉਹਦੇ ਪਿਆ ਸਟੈਂਡ ਜੇ ਲਿਆਈ ਚੱਕ ਕੇ।
ਪ੍ਰੀਤ, ਧਰੀ ਭੱਠੀ ਵੇ, ਬਣਾਈ ਜਲੇਬੀਆਂ।
ਉਰੇ ਲੈ ਕੇ ਅੰਕਲ ਦੇ ਮਿੰਟਾਂ 'ਚ ਕੰਮ ਕਰ ਦੇਣਾ, ਦੇਖੀ ਤਾਂ ਸਹੀ ਤੂੰ।
ਇੱਕ ਮਿੰਟ, ਖੜ ਜਾ ਮਿੰਟੂ।
ਬਹਿ ਜਾ ਹੁਣ।
ਆਏ ਮੇਰੇ ਲੱਕ ਲੱਗ ਗਿਆ ਦੁਖਣ।
ਦੇਖੀ ਕੰਮ ਦੇ ਨੂੰ ਉਹਨੂੰ।
ਹਾਂ, ਕਿਆ ਹੋਇਆ?
ਆਪ
ਧੋਤੇ ਹੋਏ ਭਾਂਡਿਆਂ ਨੂੰ ਤੁਹਾਡਾ ਜੀ ਕਰੀ ਜਾਂਦਾ ਦੁਬਾਰੇ ਧੋਣਾ, ਧੋ ਲਓ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ।
ਲਿਆ ਪ੍ਰੀਤ ਪੁੱਤ। ਹਾਂ ਵੀ ਫੜਾ ਦੇ। Very good.
ਇਹ ਵੀ, ਆਹ ਵੀ ਸੁੱਟਣਾ ਹੀ ਪੈਣਾ।
ਨਾ ਦੀਦੀ, ਅਸੀਂ ਬਹੁਤ ਗਰੀਬ ਆ, ਇਹ ਨਾ ਕਰ।
ਇਹ ਵੀ ਨਾ ਇਹ ਹੁਣ ਬੁੜ੍ਹਾ ਹੋ ਗਿਆ।
ਟੁੱਟ ਗਿਆ।
ਹਾਏ, ਦੇਖ ਦੇਖ ਕਿੱਡੀ ਗੱਲ, ਕਿੱਡੀ ਗੱਲ ਕੱਲ ਕਹਿਤੀ।
ਇਹ ਬੁੱਢਾ ਹੋ ਗਿਆ ਹੈ, ਬੁੱਢਾ ਦੇਖ ਤਾਂ।
ਕੱਲ ਨੂੰ ਅਸੀਂ ਵੀ ਬੁੱਢੇ ਹੋ ਜਾਣਾ, ਸਾਡੇ ਨਿਆਣਿਆਂ ਨੇ ਕਹਿ ਦੇਣਾ ਸਾਨੂੰ।
ਨਹੀਂ, ਇਹਦੀ ਐਕਸਪਾਇਰੀ ਡੇਟ ਆ ਗਈ ਇਹਦੀ ਨੇੜੇ।
ਇਹ ਨਾ ਹੁਣ ਉਹ ਹੋ ਗਿਆ, ਇਹ ਹੁਣ ਬੁੱਢਾ ਹੋ ਗਿਆ।
ਟੁੱਟ ਟੱਟ ਜਾਵੇ ਜਿਵੇਂ ਹੁਣ। ਟੁੱਟ ਟੱਟ ਜਾਵੇ।
ਹਾਂ, ਟੁੱਟਿਆ ਹੈ, ਟੁੱਟ ਗਿਆ ਹੈ ਸਮਝ।
ਹੱਥ ਜਿਹਾ ਲੱਗਿਆ ਹੋਇਆ, ਹੋਰ ਤਾਂ ਚੱਕਰ ਨਹੀਂ। ਕੱਦੂਕਸ ਤਾਂ ਹੋਊਗਾ ਭਾਈ।
ਅਰੇ ਆ ਪ੍ਰੀਤ, ਪ੍ਰੀਤ।
ਨਹੀਂ।
ਆ ਡੱਬੇ ਫੜਾ ਦੇ।
ਇਹ ਖਾਲੀ ਕਰਨੇ ਪੈਣੇ।
ਨਾ, ਟਾਈਟ ਕਰਕੇ ਫੜਾ ਦੇ ਡੱਬਾ।
ਇੱਕ ਨੇ ਧੋ ਦੇਣੇ ਬਾਹਰ ਬਾਹਰ ਤੇ।
Very good.
ਜੇ ਵਿੱਚ ਪਾਣੀ ਚਲੇ ਗਈ ਫਿਰ?
ਨਾ, ਤੂੰ ਟੈਨਸ਼ਨ ਕਾਹਦੇ ਲੈਂਦਾ ਹੈ?
ਆਪਾਂ ਨੇ ਜਦੋਂ ਇੱਧਰ ਨੂੰ ਕੰਧ ਟਪਾ ਦੇਣਾ।
ਇਹਨੂੰ ਰਹਿਣ ਦੇ, ਧੋ ਕੇ ਹੀ ਪਾਇਆ ਤਾਂ ਇਹਦੇ ਵਿੱਚ ਪੈਸਾ ਏਦਾਂ, ਕਿਉਂਕਿ ਢੱਕਣ ਢਿੱਲਾ ਹੈਗਾ। 1 ਲੱਖ ਰੱਖ ਦੇ।
ਹਾਂ।
ਥੱਲੇ ਰੱਖ ਦੇ ਪੁੱਤ।
ਕਸਟਰਡ ਆ, ਕਸਟਰਡ।
ਫੜਾ ਦੇ।